ਕੰਪਨੀ ਬਾਗ ਦੇ ਵਿੱਚ ਲੋਕ ਸੈਰ ਕਰਨ ਲਈ ਆਉਂਦੇ ਨੇ, ਬਿਮਾਰੀਆਂ ਹਟਾਉਣ ਲਈ ਆਉਂਦੇ ਨੇ ਜਾਂ ਬਿਮਾਰੀਆਂ ਇੱਥੋਂ ਲੈ ਕੇ ਜਾਣ ਲਈ ਜਾਂਦੇ ਨੇ?
ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ, ਉਹ ਤੇ ਸਾਰੇ ਦਿਹਾੜੀ ਦੇ ਥੱਕੇ ਸ਼ਾਮਾਂ ਨੂੰ ਜੋ ਸੈਰ ਕਰਨ ਆਉਂਦੇ ਆ। ਆਲੇ ਦੁਆਲੇ ਜਿਹੜੇ ਰੁੱਖ ਆ, ਪੁਰਾਤਨ ਜਿਹੜੀਆਂ ਇੱਥੇ ਹੈਗੀਆਂ ਸਾਡੀਆਂ ਵਿਰਾਸਤਾਂ, ਉਹ ਜਦੋਂ ਆਉਂਦੇ ਉਹ ਖੁਸ਼ੀ ਖੁਸ਼ੀ ਆਉਂਦੇ ਆ, ਅਤੇ ਪਰ ਜਦੋਂ ਇੱਥੇ ਆਣ ਕੇ ਹਾਲਾਤ ਵੇਂਹਦੇ ਇੱਥੋਂ ਦੇ, ਇੱਥੇ ਇਕੱਲੇ ਮਤਲਬ ਸ਼ਹਿਰ ਦੇ ਬੜੇ ਬੜੇ ਵਧੀਆ ਸਰਮਾਏਦਾਰ ਲੋਕ ਆਉਂਦੇ ਆ, ਖਿਡਾਰੀ ਆਉਂਦੇ ਆ, ਪਰ ਗੱਲ ਇਹ ਆ ਵੀ ਉਹਨਾਂ ਨੂੰ ਥੋੜ੍ਹੀ ਪਤਾ। ਹੁਣ ਉਹ ਕਈ ਵੇਖ ਕੇ ਲਾਗੋਂ ਲੰਘ ਜਾਂਦੇ। ਮੇਰੀ ਬੇਨਤੀ ਕਿ ਵੇਖ ਕੇ ਅੱਖਾਂ ਤੋਂ ਨਾ ਲੰਘਿਆ ਕਰੋ। ਜਿਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਮੁਗਲ ਅਤੇ ਗੋਰੇ ਥਰ ਥਰ ਕੰਬਦੇ ਸੀਗੇ ਅਤੇ ਅਫਗਾਨਾਂ ਨੇ ਜਿਹੜਾ ਸਲਵਾਰਾਂ ਪਾ ਲਈਆਂ ਸੀਗੀਆਂ ਉਹਨਾਂ ਦੇ ਡਰ ਨਾਲ, ਅਤੇ ਅੱਜ ਉਹਨਾਂ ਦੇ ਜਿਹੜੀ ਰਿਆਸਤ ਆ ਉੱਥੇ ਇੰਨਾ ਬੁਰਾ ਹਾਲ ਆ। ਇਹ ਉਹੀ ਸਮਰ ਪੈਲਸ ਆ ਜਿਹਦੀ ਪਾਰਲੀਮੈਂਟ ਦੇ ਵਿੱਚ ਅਕਸਰ ਗੱਲਬਾਤ ਹੁੰਦੀ ਆ, ਅਤੇ ਇਹ ਸਮਰ ਪੈਲਸ ਦੇ ਬਾਹਰ ਦੀ ਤਸਵੀਰ ਆ ਜਿਹੜੀ ਤੁਸੀਂ ਵੇਖ ਰਹੇ ਹੋ। ਅਤੇ ਇਹ ਹਾਲਾਤ ਜਿਹੜੇ ਆ, ਹੁਣ ਜੇਕਰ ਤੁਹਾਨੂੰ ਕਿਤੇ ਵਿਖਾਵਾਂ ਮੈਂ ਵਿੱਚ, ਤੇ ਪਾਣੀ ਜਿਹੜਾ ਖਲੋਤਾ ਇਹ ਤੋਂ ਮੱਛਰ ਪੈਦਾ ਹੋਣਾ, ਕਈ ਬਿਮਾਰੀਆਂ ਨੇ ਆਮ ਲੋਕਾਂ ਨੂੰ ਲਪੇਟ 'ਚ ਲੈ ਲੈਣਾ। ਕੋਈ ਇੱਥੇ ਸਾਫ਼ ਸਫਾਈ ਦਾ ਨਹੀਂ, ਇੱਦਾਂ ਬੁਰਾ ਹਾਲ ਆ ਇੱਥੇ। ਜਿਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਮੁਗਲ ਅਤੇ ਗੋਰੇ ਥਰ ਥਰ ਕੰਬਦੇ ਸੀਗੇ ਅਤੇ ਅਫਗਾਨਾਂ ਨੇ ਜਿਹੜਾ ਸਲਵਾਰਾਂ ਪਾ ਲਈਆਂ ਸੀਗੀਆਂ ਉਹਨਾਂ ਦੇ ਡਰ ਨਾਲ, ਅਤੇ ਅੱਜ ਉਹਨਾਂ ਦੇ ਜਿਹੜੀ ਰਿਆਸਤ ਆ ਉੱਥੇ ਇੰਨਾ ਬੁਰਾ ਹਾਲ ਆ। ਬਿਮਾਰੀਆਂ ਹੀ ਆ ਨਿਰੀਆਂ। ਦੱਸੋ ਇੱਥੇ ਜੇ ਕੋਈ ਟੂਰਿਸਟ ਆਣ ਕੇ ਵੇਖੂਗਾ ਤਾਂ ਕੀ ਇਹਨੂੰ ਕਹੂਗਾ? ਆਹ ਵੇਖੋ, ਇੱਥੇ ਬਾਰਿਸ਼ ਜਦੋਂ ਆਊਗੀ ਕਿਤੇ ਕਿੱਥੋਂ ਪਾਣੀ ਨਿਕਲੂ। ਆਹ ਵੇਖੋ, ਆਹ ਕਿੱਦਾਂ ਬੂਟੇ ਆ ਇੱਥੇ, ਦੱਸੋ ਕਿੱਦਾਂ ਘਾਹ ਇੱਥੇ ਆਲਾ ਦੁਆਲਾ ਵੇਖੋ, ਇੱਥੇ ਆਹ ਕਿੱਡੇ ਕਿੱਡੇ ਇੱਥੇ ਵੇਖੋ ਆਹ ਬੂਟੇ ਹੋ ਗਏ ਆ, ਅਤੇ ਇੱਥੋਂ ਕਿੱਥੋਂ ਪਾਣੀ ਨਿਕਲਣਾ ਕਿਸੇ ਬੰਨੇ ਨੂੰ। ਔਰ ਇਸ ਤੋਂ ਅਗਾੜੀ ਜੇ ਤੁਸੀਂ ਵੇਖੋ ਹਾਲਾਤ ਇੰਨੇ,
ਲੱਗਦਾ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਵਿਰਾਸਤਾਂ ਨੂੰ ਵੀ ਸਲੱਮ ਏਰੀਆ ਦੇ ਵਿੱਚ ਤਬਦੀਲ ਹੋ ਚੁੱਕੀਆਂ ਨੇ। ਇਹ ਇਹ ਤਲਾਬ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਜੋ ਕਿ ਛੱਪੜ ਦਾ ਰੂਪ ਧਾਰਨ ਕਰ ਲਿਆ। ਕਿੰਨੀ ਕਿੰਨੀ ਕਾਈ ਜਿਹੜੀ ਇੱਥੇ ਜੰਮੀ ਹੋਈ ਹੈ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ।
ਇਹ ਤੇ ਬਿਮਾਰੀ ਦਾ ਘਰ ਆ ਨਿਰਾ। ਵੇਖੋ, ਇਹ ਜੇ ਕਿਸੇ ਵਿਚਾਰੇ ਕਿਸੇ ਗਰੀਬ ਬੰਦੇ ਦੇ ਘਰ ਦੇ ਬਾਹਰ ਹੁੰਦਾ ਅਤੇ ਜਾਂ ਕਿਸੇ ਦੇ ਪਾਣੀ ਖਲੋਤਾ ਹੁੰਦਾ ਤਾਂ ਇੱਥੇ ਚਲਾਨ ਕੱਟ ਕੇ ਨਾ ਉਹਦਾ ਸਿਹਤ ਮਹਿਕਮੇ ਨੇ ਹੱਥ 'ਚ ਫੜਾ ਦੇਣਾ। ਹੁਣ ਇਹਨਾਂ ਦਾ ਕਿਹੜਾ ਚਲਾਨ ਕੱਟਿਆ? ਹੈਰੀਟੇਜ ਦੀ ਜਗ੍ਹਾ ਵਾ, ਅਤੇ ਆਹ ਕੀ ਮੈਸੇਜ ਜਾਂਦਾ ਸਾਡੇ ਸ਼ਹਿਰ ਦਾ? ਵੇਖੋ, ਸਮਾਰਟ ਸਿਟੀ ਕਹਿਣ ਨੂੰ ਅਤੇ ਆਹ ਸਾਫ਼ ਸਫਾਈ ਤਾਂ ਤੁਸੀਂ ਵੇਖ ਹੀ ਲਈ ਆ।
ਦੇਖ ਕੇ ਕੋਈ ਲਿਕਵਿਡ ਪਾਣੀ ਦਾ ਤਰ੍ਹਾਂ ਨਹੀਂ ਲੱਗ ਰਿਹਾ, ਇਸ ਤਰੀਕੇ ਲੱਗ ਰਿਹਾ ਜਿਵੇਂ ਰੇਤ ਜੰਮੀ ਹੋਈ ਹੈ, ਇੰਨੇ ਸਖਤ ਜਿਹੜਾ ਲੱਗ ਰਿਹਾ ਹੈ।
ਹੁਣ ਤੁਸੀਂ ਦੱਸੋ, ਸਾਡੀਆਂ ਵਿਰਾਸਤਾਂ ਜਿਹੜੀਆਂ ਵਾ ਉਹ ਨਸ਼ੇੜੀਆਂ ਅਤੇ ਆਸ਼ਕਾਂ ਲਈ ਥੋੜ੍ਹੀ ਆ ਵੀ ਉਹਨਾਂ ਦੇ ਅੱਡੇ ਆਣ ਕੇ ਇੱਥੇ ਬਾਹਾਂ 'ਚ ਬਾਹਾਂ ਪਾ ਕੇ ਬਹਿ ਜਾਣ ਅਤੇ ਇੱਥੇ ਨਸ਼ੇ ਕਰਨ, ਸਿਗਰਟਾਂ ਪੀਣ। ਇਹ ਸਾਡਾ ਨਿਸ਼ਾਨ ਜਿਹੜਾ ਵਾ, ਇਹ ਖਾਲਸੇ ਦਾ ਨਿਸ਼ਾਨ ਜਿਹੜਾ ਝੂਲਦਾ ਵਾ, ਇਹ ਕਿਤੇ ਇੱਦਾਂ ਨਹੀਂ, ਬੜੀਆਂ ਕੁਰਬਾਨੀਆਂ। ਇਹਦਾ ਮਤਲਬ ਹੈ ਵੀ ਇੱਥੇ ਇੱਕ ਮਰਦ ਗਮੜਾ ਬੈਠਾ ਵਾ, ਕਿਸੇ ਨੂੰ ਜ਼ਰੂਰਤ 'ਤੇ ਆ ਜੇ, ਅਤੇ ਜੇ ਇਹਦੇ ਥੱਲੇ ਹੀ ਆਣ ਕੇ ਕੋਈ ਗਲਤ ਕੰਮ ਕਰਦਾ ਤਾਂ ਉਹ ਕਿੱਡੀ ਮਾੜੀ ਗੱਲ ਆ। ਅਤੇ ਗੱਲ ਇਕੱਲੀ ਨਾ ਕਰਿਆ ਕਰੀਏ, ਅਸੀਂ ਆਪਣੇ ਰਾਜ ਦੀ ਗੱਲ ਤੇ ਕਰ ਦਿੰਦੇ, ਅਸੀਂ ਇੱਦਾਂ ਦਾ ਰਾਜ ਲੈ ਆਉਣਾ, ਅਸੀਂ ਉਹ ਕਰ ਦੇਣਾ, ਅਸੀਂ ਇੱਦਾਂ ਹੋ ਜਾਊਗਾ, ਉਹ ਉਹ ਕੁਝ ਨਹੀਂ ਹੋਣਾ। ਤੁਸੀਂ ਯਾਰ ਆਪਣੀਆਂ ਵਿਰਾਸਤਾਂ ਨੂੰ ਤਾਂ ਸਾਂਭ ਲਓ, ਆਪਣੀਆਂ ਵਿਰਾਸਤਾਂ ਨੂੰ। ਅੱਜ ਤੁਸੀਂ ਜਿੰਨੇ ਪੋਲੀਟੀਸ਼ਨ ਆ, ਮੇਰੇ ਹਿਸਾਬ ਨਾਲ ਇਹਨਾਂ ਨੂੰ ਪੁੱਛ ਲਓ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੋਂ ਸ਼ੁਰੂ ਹੁੰਦਾ ਸੀ, ਇਹਨਾਂ ਨੂੰ ਪਤਾ ਹੀ ਨਹੀਂ।
ਇਹਨਾਂ ਨੂੰ ਨਹੀਂ ਪਤਾ ਕਿੱਥੋਂ ਸ਼ੁਰੂ ਹੁੰਦਾ ਸੀ, ਕਿੱਥੋਂ ਤੱਕ ਜਾਂਦਾ ਸੀ। ਇਹਨਾਂ ਨੂੰ ਇਹ ਪੁੱਛ ਲਓ ਚਿੱਕੜ ਕਿਸੇ ਤੇ ਕਿੱਦਾਂ ਪਾਉਣਾ, ਕਿਸੇ ਤੇ ਐਲੀਗੇਸ਼ਨ ਕਿੱਦਾਂ ਲਾਉਣੇ ਆ, ਕਿਸੇ ਦੀ ਧੀ ਭੈਣ ਦੀ ਇੱਜ਼ਤ ਕਿੱਦਾਂ, ਜਲੂਸ ਕਿੱਦਾਂ ਕੱਢਣਾ ਨੈੱਟ ਤੇ। ਅੱਜ ਕੱਲ੍ਹ ਇਹੀ ਵਿਵਾਦ ਰਹਿ ਗਿਆ। ਸਾਡੇ ਤੇ ਜਦੋਂ ਦਾ ਧਿਆਨ 'ਚ ਆਇਆ, ਅਸੀਂ ਉਦੋਂ ਦਾ ਲੜਾਈ ਲੜਨ ਡੇ ਆ, ਤੇ ਜੇ ਇਹ ਨਹੀਂ ਪ੍ਰਸ਼ਾਸਨ ਕਰੂਗਾ ਤੇ ਅਸੀਂ ਇਹ ਆਪ ਕਰਵਾ ਦੇਣਾ ਵਾ। ਤੁਹਾਡੇ ਸਾਹਮਣੇ ਵੇਖ ਲਿਓ ਤੁਸੀਂ, ਆ ਹੋਰ ਵੇਖਣਾ ਅਸੀਂ ਵੀਹ ਪੱਚੀ ਦਿਨ ਇਲੈਕਸ਼ਨ ਲੰਘਦੀ ਆ ਤੇ ਮੈਂ ਆਪ ਕਰਵਾ ਦੇਣਾ। ਨਹੀਂ
ਅਸੀਂ ਚਲੋ ਉਹ ਗੱਲ ਤੇ ਬਾਅਦ ਚ ਆਉਂਦੇ ਹਾਂ ਕਿ ਪੰਜਾਬੀ 'ਚ ਕਿੱਥੇ ਆ, ਪਰ ਜਿਹੜਾ ਹਿੰਦੀ ਅੰਗਰੇਜ਼ੀ ਦੇ ਵਿੱਚ ਲਿਖਿਆ ਉਸ ਦੀ ਵੀ ਸਫਾਈ ਤੁਸੀਂ ਦੇਖ ਸਕਦੇ ਹੋ। ਕਬੂਤਰਾਂ ਦੀਆਂ, ਪੰਛੀਆਂ ਦੀ ਇੱਥੇ ਵਿੱਠਾਂ ਪਈਆਂ ਹੋਈਆਂ ਨੇ।
ਥੱਲੇ ਵੇਖੋ ਕਿੰਨੇ ਵੇਖੋ ਅਜੀਬ ਜਿਹੜੇ ਆ।
ਬਿਲਕੁਲ, ਇੱਕ ਪਾਸੇ ਇਹ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਕਿਸ ਤਰੀਕੇ ਇੱਥੇ ਆ ਜਿਹੜੇ ਕੀੜੇ ਚਿੰਬੜੇ ਹੋਏ ਨੇ,
ਕਿੰਨੇ ਕੀੜੇ ਚੰਬੜੇ ਆ। ਦੱਸੋ ਕੀ ਆ, ਬਾਹਰੋਂ ਜੇ ਕਿਤੇ ਫੋਰਨ ਤੋਂ ਕੋਈ ਆਉਂਦੇ ਸਾਡੇ ਟੂਰਿਸਟ ਤੇ ਵੇਖਣ ਤੇ ਆ ਕੀ ਸਿੱਖਿਆ ਅਸੀਂ ਦੇਣ ਡਏ ਆ। ਆ ਦੱਸੋ ਮੈਨੂੰ ਆ ਕਿੰਨੇ ਆ, ਮਤਲਬ ਇੰਨੀਆਂ ਇੰਨੀਆਂ ਤਨਖਾਹਾਂ ਲੈਣ ਡਏ ਤੇ ਜਾ ਕੇ ਕਿਤੇ ਇਹ ਵੀ ਨਹੀਂ ਕੰਮ ਕਰ ਸਕਦੇ, ਸਾਫ਼ ਸਫਾਈ ਵੀ ਨਹੀਂ ਕਰ ਸਕਦੇ।
ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਮੌਜੂਦ ਹਾਂ, ਜੋ ਕਿ ਪਹਿਲੇ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਰਾਮ ਬਾਗ ਦਾ ਨਾਂ ਨਾਲ ਜਾਣਿਆ ਜਾਂਦਾ ਸੀਗਾ। ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਬਹੁਤ ਵਿਰਾਸਤਾਂ ਨੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਚੋਂ ਇੱਕ ਵਿਰਾਸਤ ਸਮਰ ਪੈਲਸ ਤੁਹਾਡੇ ਨਾਲ ਦਿਖਾਉਣ ਜਾ ਰਹੇ ਹਾਂ, ਜਿੱਥੇ ਮਹਾਰਾਜਾ ਰਣਜੀਤ ਸਿੰਘ ਖੁਦ ਰਹਿੰਦੇ ਹੁੰਦੇ ਸੀਗੇ। ਇਹ ਤਸਵੀਰਾਂ ਸਮਰ ਪੈਲਸ ਦੀਆਂ ਤੁਸੀਂ ਦੇਖ ਸਕਦੇ ਹੋ, ਕੰਪਨੀ ਬਾਗ ਦੇ ਵਿੱਚ ਹੈ, ਜੋ ਕਿ ਰੈਜ਼ੀਡੈਂਸ ਆਫ ਮਹਾਰਾਜਾ ਰਣਜੀਤ ਸਿੰਘ ਹੈ। ਉਹ ਤੁਸੀਂ ਦੇਖ ਵੀ ਸਕਦੇ ਹੋ ਕਿ ਉਸ ਦੇ ਨੀਚੇ ਉਰਦੂ ਦੇ ਵਿੱਚ ਵੀ ਇਹ ਲਿਖਿਆ ਹੋਇਆ, ਜਦ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਹੁੰਦਾ ਸੀਗਾ ਇੱਥੇ, ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਦੇ ਵੇਲੇ ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਰਹਿੰਦੇ ਹੁੰਦੇ ਸੀਗੇ। ਅਠਾਰਾਂ ਸੌ ਅਠਾਰਾਂ ਤੋਂ ਅਠਾਰਾਂ ਸੌ ਸੈਂਤੀ ਤੱਕ ਦਾ ਸਮਾਂ ਜਿਹੜਾ ਇੱਥੇ ਤਕਰੀਬਨ ਲਿਖਿਆ ਹੋਇਆ। ਪਰ ਇੱਥੇ ਟੂਰਿਸਟ ਵੀ ਘੁੰਮਣ ਲਈ ਆਉਂਦੇ ਨੇ, ਅੰਗਰੇਜ਼, ਭਾਰਤ ਦੇ ਹਰ ਕੋਨੇ ਤੋਂ ਵੀ ਲੋਕ ਆਉਂਦੇ ਨੇ, ਪਰ ਹੈਰਾਨੀ ਦੀ ਗੱਲ ਇਹ ਹੁੰਦੀ ਹੈ ਕਿ ਇਸ ਦਾ ਇਤਿਹਾਸ ਕਿੱਥੇ ਆ। ਇਸ ਦੇ ਅੰਦਰ ਬਹੁਤ ਸੋਹਣਾ ਮਿਊਜ਼ੀਅਮ ਵੀ ਬਣਿਆ ਹੋਇਆ, ਜਿਸ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਸ਼ਸਤਰ, ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਰੇ ਕਾਫੀ ਜਾਣਕਾਰੀਆਂ ਦਿੱਤੀਆਂ ਹੋਈਆਂ ਨੇ। ਪਰ ਜੇਕਰ ਇਤਿਹਾਸ ਦੀ ਗੱਲ ਕਰੀਏ, ਪੜ੍ਹ ਕੇ ਹੀ ਪਤਾ ਚੱਲਦਾ ਇਤਿਹਾਸ ਕਿੱਥੇ ਹੈ। ਤਾਂ ਇਹ ਬਹੁਤ ਸੋਹਣੇ ਪੱਥਰਾਂ ਦੇ ਉੱਤੇ ਇਤਿਹਾਸ ਲਿਖਿਆ ਤਾਂ ਹੋਇਆ, ਪਰ ਪਹਿਲਾਂ ਹਿੰਦੀ ਦੇ ਵਿੱਚ ਲਿਖਿਆ ਹੋਇਆ, ਤਾਂ ਫਿਰ ਅੰਗਰੇਜ਼ੀ ਦੇ ਵਿੱਚ, ਪਰ ਪੰਜਾਬੀ ਕਿਤੇ ਨਹੀਂ ਦਿਖ ਰਹੀ। ਅਸੀਂ ਮਾਣ ਕਰਦੇ ਹਾਂ ਹਿੰਦੀ ਦਾ, ਅਸੀਂ ਮਾਣ ਕਰਦੇ ਹਾਂ ਅੰਗਰੇਜ਼ੀ ਦਾ, ਭਾਸ਼ਾ ਦਾ, ਕਿ ਇਹ ਲਿਖੀ ਹੋਈ ਹੈ, ਵਧੀਆ ਗੱਲ ਹੈ, ਕਿਉਂਕਿ ਭਾਰਤ ਦਾ ਹਰ ਕੋਨੇ ਤੋਂ ਜੇਕਰ ਕੋਈ ਵਿਅਕਤੀ ਆਉਂਦਾ ਹੈ ਤਾਂ ਹਿੰਦੀ ਦੇ ਵਿੱਚ ਪੜ੍ਹ ਕੇ ਸਮਝ ਸਕਦਾ, ਤਾਂ ਜੇਕਰ ਅੰਗਰੇਜ਼ੀ ਦੇ ਵਿੱਚ ਕੋਈ ਪੜ੍ਹ ਰਿਹਾ ਤਾਂ ਅੰਗਰੇਜ਼ ਆ ਕੇ ਪੜ੍ਹ ਰਿਹਾ। ਪਰ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀਗਾ, ਉਸ ਵੇਲੇ ਪੰਜਾਬ ਬਹੁਤ ਵੱਡਾ ਸੀਗਾ। ਕਾਬਲ, ਕੰਧਾਰ, ਖੈਬਰ ਤੋਂ ਲੈ ਕੇ ਜੰਮੂ ਕਸ਼ਮੀਰ, ਲੇਹ ਲਦਾਖ ਤੱਕ ਵੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀਗਾ। ਪਰ ਪੰਜਾਬ ਦੇ ਵਿੱਚ ਰਾਜ ਹੋਣ ਦੇ ਬਾਵਜੂਦ ਵੀ ਪੰਜਾਬੀ ਦੇ ਵਿੱਚ ਇਤਿਹਾਸ ਨਹੀਂ ਲਿਖਿਆ ਹੋਇਆ, ਕਿਉਂਕਿ ਸਾਡੀਆਂ ਸਰਕਾਰਾਂ ਵੀ ਕਹਿੰਦੀਆਂ ਨੇ ਕਿ ਪੰਜਾਬੀ ਨੂੰ ਪਹਿਲ ਦਿੱਤੀ ਜਾਏਗੀ। ਸੋ ਵਧੇਰੇ ਚਰਚਾ ਦੇ ਲਈ ਸਾਡੇ ਨਾਲ ਸਮਾਜ ਸੇਵੀ ਸਰਬਜੀਤ ਸਿੰਘ ਮੌਜੂਦ ਨੇ। ਸਰਬਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ? ਹਿੰਦੀ ਅੰਗਰੇਜ਼ੀ ਦੇ ਵਿੱਚ ਇਤਿਹਾਸ ਲਿਖਿਆ ਹੋਇਆ, ਪਰ ਪੰਜਾਬੀ ਦੇ ਵਿੱਚ ਨਹੀਂ ਲਿਖਿਆ ਹੋਇਆ।
ਦੇਖੋ, ਬਹੁਤ ਮਾੜੀ ਗੱਲ ਹੈ ਇਹ ਤੇ ਕੰਪਨੀ ਬਾਗ ਸਾਰਾ, ਜਿਸ ਨੂੰ ਰਾਮ ਬਾਗ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਵਾ, ਔਰ ਇਹ ਸਾਰੀ ਰਿਆਸਤ ਆ ਮਹਾਰਾਜਾ ਰਣਜੀਤ ਸਿੰਘ ਦੀ, ਔਰ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ ਵਿਰਾਸਤਾਂ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ। ਔਰ ਅਸੀਂ ਤੇ ਤੁਹਾਡੇ ਜਰੀਏ ਇੱਕ ਇੱਕ ਜਗ੍ਹਾ 'ਤੇ ਜਾ ਕੇ ਵਿਜ਼ਿਟ ਕਰਨ ਡਏ, ਕਿਉਂਕਿ ਸਾਡੇ ਤੇ ਰਾਜੇ ਦੇ ਪਰਉਪਕਾਰ ਹੀ ਬਹੁਤ ਆ। ਅਤੇ ਜਦੋਂ ਅਸੀਂ ਸਟੇਜਾਂ ਤੱਕ ਹੀ ਉਹਨਾਂ ਦੀਆਂ ਗੱਲਾਂ ਨੂੰ ਕਿਤਾਬਾਂ ਤੱਕ ਹੀ ਸੀਮਿਤ ਰਹਿਣ ਦੇਵਾਂਗੇ, ਤੇ ਫਿਰ ਜੇ ਆਪਣੀਆਂ ਵਿਰਾਸਤਾਂ ਨੂੰ ਭੁੱਲ ਜਾਂਗੇ ਤਾਂ ਉਹ ਦਿਨੋਂ ਦਿਨ ਸਾਡੇ ਤੋਂ ਦੂਰ ਹੁੰਦੀਆਂ ਜਾਣਗੀਆਂ, ਕਿਉਂਕਿ ਅਸੀਂ ਸਿਰਫ ਸਟੇਜਾਂ ਤੱਕ ਹੀ ਅਸੀਂ ਰਹਿ ਗਏ ਸੀਮਿਤ, ਜਾਂ ਉਹਨਾਂ ਦੀਆਂ ਫੋਟੋਆਂ ਜਾਂ ਰੀਲਾਂ ਪਾਉਣ ਤੱਕ। ਪਰ ਜੇਕਰ ਗੱਲ ਅਸੀਂ ਹਕੀਕਤ ਉੱਥੇ ਜਾ ਕੇ ਵੇਖਦੇ ਹਾਂ ਤਾਂ ਉਹ ਤੁਹਾਨੂੰ ਪਤਾ ਲੱਗ ਹੀ ਗਿਆ। ਅੱਜ ਇਹ ਸਮਰ ਪੈਲਸ ਆ, ਔਰ ਸਮਰ ਪੈਲਸ ਦੇ ਬਾਹਰ ਇਹ ਦੇਖੋ ਹਿੰਦੀ ਦੇ ਵਿੱਚ ਲਿਖਿਆ ਵਾ। ਠੀਕ ਆ, ਅਸੀਂ ਸਾਡੀ ਰਾਸ਼ਟਰੀ ਭਾਸ਼ਾ ਵਾ, ਅਸੀਂ ਸਤਿਕਾਰ ਕਰਦੇ ਹਾਂ, ਔਰ ਨਾਲ ਹੀ ਇੰਗਲਿਸ਼ 'ਚ ਲਿਖਿਆ ਵਾ। ਔਰ ਜੇਕਰ ਗੱਲ ਕਰੀਏ ਪੰਜਾਬੀ ਭਾਸ਼ਾ, ਮੈਂ ਪਿਛਲੇ ਤਿੰਨ ਮਹੀਨਿਆਂ ਤੋਂ ਜ਼ਿਆਦਾ ਟਾਈਮ ਹੋ ਗਿਆ ਰੌਲਾ ਪਾਉਣ ਡਿਆ, ਔਰ ਗੁਰੂ ਨਗਰੀ ਦੇ ਐਮ ਪੀ ਸਾਹਿਬ ਨੂੰ ਵੀ ਦੱਸਤਾ, ਉਹਨਾਂ ਨੇ ਵੀ ਇਹਨਾਂ ਨੂੰ ਬਾਰ-ਬਾਰ ਕਹਿਤਾ। ਔਰ ਕੁਛ ਹਿੱਸਾ ਇੱਥੋਂ ਦਾ ਜਿਹੜਾ ਵਾ ਉਹ ਕਾਰਪੋਰੇਸ਼ਨ ਦੇ ਅੰਡਰ ਆ ਅਤੇ ਪੰਜਾਬ ਸਰਕਾਰ ਦੇ, ਅਤੇ ਕੁਛ ਜਿਹੜਾ ਹਿੱਸਾ ਸੈਂਟਰ ਸਰਕਾਰ ਦੇ ਅੰਡਰ। ਪਰ ਇਹਦੇ ਲਈ ਜਦੋਂ ਅਸੀਂ ਗੱਲ ਕੀਤੀ ਤਾਂ ਕਹਿੰਦੇ ਵੀ ਅਸੀਂ ਆਖਿਆ ਅਸੀਂ ਆਪ ਬਣਾ ਕੇ ਲਾ ਦਿੰਦੇ ਹਾਂ, ਕਿਉਂਕਿ ਪੰਜਾਬੀ ਭਾਸ਼ਾ ਪੰਜਾਬ ਦੇ ਵਿੱਚ ਲਾਜ਼ਮੀ ਆ। ਅਤੇ ਕਹਿੰਦੇ ਵੀ ਇਹ ਦਿੱਲੀਓਂ ਬਣ ਕੇ ਆਉਣਾ। ਦੱਸੋ ਵੀ ਅੰਮ੍ਰਿਤਸਰ ਦੇ ਵਿੱਚ ਦੂਰੋਂ ਦੂਰੋਂ ਕਿਹੜੀ ਚੀਜ਼ ਆ ਜਿਹੜੀ ਨਹੀਂ ਮਿਲਦੀ? ਇੱਕ ਪੱਥਰ ਵੀ ਜਿਹੜਾ ਦਿੱਲੀਓਂ ਬਣ ਕੇ ਆਉਣਾ ਅਤੇ ਕਿਹੜੇ ਜਹਾਜ਼ 'ਤੇ ਆਉਣ ਡਿਆ, ਪਤਾ ਨਹੀਂ ਕਿਹੜੇ ਸ਼ਿਪ 'ਤੇ ਆਉਣ ਡਿਆ, ਕਿਹੜੇ ਦੇਸ਼ 'ਚੋਂ ਆਉਣ ਡਿਆ। ਮੈਨੂੰ ਇਹ ਨਹੀਂ ਸਮਝ ਆਈ ਇਹਨਾਂ ਦੀ। ਕੋਈ ਇੱਥੇ ਸਾਫ਼ ਸਫਾਈ ਦਾ ਨਹੀਂ, ਇੱਦਾਂ ਬੁਰਾ ਹਾਲ ਆ ਇੱਥੇ। ਜਿਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਮੁਗਲ ਅਤੇ ਗੋਰੇ ਥਰ ਥਰ ਕੰਬਦੇ ਸੀਗੇ ਅਤੇ ਅਫਗਾਨਾਂ ਨੇ ਜਿਹੜਾ ਸਲਵਾਰਾਂ ਪਾ ਲਈਆਂ ਸੀਗੀਆਂ ਉਹਨਾਂ ਦੇ ਡਰ ਨਾਲ, ਅਤੇ ਅੱਜ ਉਹਨਾਂ ਦੇ ਜਿਹੜੀ ਰਿਆਸਤ ਆ ਉੱਥੇ ਇੰਨਾ ਬੁਰਾ ਹਾਲ ਆ, ਕੋਈ ਸਾਫ਼ ਸਫਾਈ ਨਹੀਂ। ਔਰ
ਅੱਛਾ, ਸਾਫ਼ ਸਫਾਈ ਦੀ ਗੱਲ ਤੇ ਜੇਕਰ ਆਉਂਦੇ ਹਾਂ ਤਾਂ ਇਹ ਹਿੰਦੀ ਅੰਗਰੇਜ਼ੀ ਦੇ ਵਿੱਚ ਜਿਹੜਾ ਇਤਿਹਾਸ ਲਿਖਿਆ, ਅਸੀਂ ਚਲੋ ਉਹ ਗੱਲ ਤੇ ਬਾਅਦ ਚ ਆਉਂਦੇ ਹਾਂ ਕਿ ਪੰਜਾਬੀ 'ਚ ਕਿੱਥੇ ਆ, ਪਰ ਜਿਹੜਾ ਹਿੰਦੀ ਅੰਗਰੇਜ਼ੀ ਦੇ ਵਿੱਚ ਲਿਖਿਆ ਉਸ ਦੀ ਵੀ ਸਫਾਈ ਤੁਸੀਂ ਦੇਖ ਸਕਦੇ ਹੋ। ਕਬੂਤਰਾਂ ਦੀਆਂ, ਪੰਛੀਆਂ ਦੀ ਇੱਥੇ ਵਿੱਠਾਂ ਪਈਆਂ ਹੋਈਆਂ ਨੇ
ਥੱਲੇ ਵੇਖੋ ਕਿੰਨੇ ਵੇਖੋ ਅਜੀਬ ਜਿਹੜੇ ਆ।
ਬਿਲਕੁਲ, ਇੱਕ ਪਾਸੇ ਇਹ, ਇਹ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਕਿਸ ਤਰੀਕੇ ਇੱਥੇ ਆ ਜਿਹੜੇ ਕੀੜੇ ਚਿੰਬੜੇ ਹੋਏ ਨੇ,
ਥੱਲੇ ਤੁਸੀਂ ਵੇਖੋ ਆ ਕਿੰਨੇ ਕੀੜੇ ਚੰਬੜੇ ਆ। ਦੱਸੋ ਕੀ ਆ, ਬਾਹਰੋਂ ਜੇ ਕਿਤੇ ਫੋਰਨ ਤੋਂ ਕੋਈ ਆਉਂਦੇ ਸਾਡੇ ਟੂਰਿਸਟ ਤੇ ਵੇਖਣ, ਤੇ ਆ ਕੀ ਸਿੱਖਿਆ ਅਸੀਂ ਦੇਣ ਡਏ ਆ? ਆ ਦੱਸੋ ਮੈਨੂੰ, ਆ ਕਿੰਨੇ ਆ, ਮਤਲਬ ਇੰਨੀਆਂ ਇੰਨੀਆਂ ਤਨਖਾਹਾਂ ਲੈਣ ਡਏ ਤੇ ਜਾ ਕੇ ਕਿਤੇ ਇਹ ਵੀ ਨਹੀਂ ਕੰਮ ਕਰ ਸਕਦੇ, ਸਾਫ਼ ਸਫਾਈ ਵੀ ਨਹੀਂ ਕਰ ਸਕਦੇ। ਇਹੋ ਤੁਸੀਂ ਕਿਤੇ ਐਮ ਐਲ ਏ ਮੰਤਰੀਆਂ ਦੇ ਬਾਹਰ ਵੇਖੋ ਜਾ ਕੇ ਤੇ ਕਿੰਨਾ ਬੁਰਾ ਹਾਲ ਆ। ਇਹਦੇ ਨਾਲ ਹੀ ਇੱਕ ਤਲਾਬ ਆ ਤੇ ਉੱਥੇ ਵੀ ਵੇਖੋ ਕਿੱਦਾਂ, ਤੇ ਆਹ ਬਿਮਾਰੀਆਂ ਹੀ ਆ ਨਿਰੀਆਂ। ਦੱਸੋ ਇੱਥੇ ਜੇ ਕੋਈ ਟੂਰਿਸਟ ਆਣ ਕੇ ਵੇਖੂਗਾ ਤੇ ਕੀ ਇਹਨੂੰ ਕਹੂਗਾ? ਬੜਾ ਦੁੱਖ ਲੱਗਦਾ ਹੈ।
ਅੱਛਾ ਸੋਨੂ ਜੀ, ਹੁਣ ਜਿਸ ਤਰੀਕੇ ਇੱਥੇ ਇਤਿਹਾਸ ਪੰਜਾਬੀ ਦੇ ਵਿੱਚ ਹੋਣਾ ਚਾਹੀਦਾ ਤਾਂ ਇੱਕ ਇਹ ਤਸਵੀਰ ਦਿਖਾ ਦਈਏ ਜਿਹੜਾ ਇਹ ਪੱਥਰ ਦੇ ਉੱਤੇ ਖਾਲੀ ਜਗ੍ਹਾ ਛੱਡੀ ਗਈ ਹੈ। ਜੇਕਰ ਪੰਜਾਬੀ ਵਾਸਤੇ ਵੀ ਇਹ ਜਗ੍ਹਾ ਛੱਡੀ ਜਾਵੇ ਤਾਂ ਕੀ ਪੰਜਾਬੀ 'ਚ ਇਤਿਹਾਸ ਇੰਨਾ ਥੋੜ੍ਹਾ ਲਿਖਿਆ ਜਾਵੇਗਾ ਜੀ?
ਪੰਜਾਬੀ ਦਾ ਵੇਖੋ ਇਹਦੇ ਉੱਪਰ ਪੱਥਰ ਲੱਗਣਾ ਵਾ, ਔਰ ਇਹ ਚੋਣ ਜਾਬਤਾ ਲੱਗ ਗਿਆ, ਨਹੀਂ ਤੇ ਐਮ ਪੀ ਸਾਹਿਬ ਕਹਿੰਦੇ ਸੀ ਕਿ ਮੈਂ ਤਾਂ ਆਪਣੇ ਕੋਲੋਂ ਲਵਾ ਦਿੰਦਾ। ਉਹ ਤਾਂ ਵਿਚਾਰਾ ਸਾਡੇ ਨਾਲ ਇੱਥੇ ਆ ਕੇ ਵਿਜ਼ਿਟ ਵੀ ਕੀਤਾ, ਖੁਦ ਇਸ ਚੀਜ਼ ਨੂੰ ਜਿਹੜਾ ਵਾ ਸਮਰ ਪੈਲਸ ਦੀ ਉਹਨਾਂ ਨੇ ਗੱਲ ਜਿਹੜੀ ਪਾਰਲੀਮੈਂਟ ਦੇ ਵਿੱਚ ਵੀ ਰੱਖੀ, ਔਰ ਬਹੁਤ ਨੇਕ ਦਿਲ ਇਨਸਾਨ ਹੈ ਸਾਡੇ ਗੁਰੂ ਨਗਰੀ ਅੰਮ੍ਰਿਤਸਰ ਦਾ ਐਮ ਪੀ, ਔਰ ਵਿਚਾਰਾ ਜਿੱਥੇ ਵੀ ਜ਼ਰੂਰਤ ਹੁੰਦੀ ਆ ਵਿਰਾਸਤਾਂ ਨੂੰ ਬਚਾਉਣ ਲਈ ਸਾਡੇ ਨਾਲ ਵੀ ਚੱਲਦਾ। ਔਰ ਇੱਥੇ ਹੀ ਤੁਹਾਨੂੰ ਮੈਂ ਨਾਲ ਦਿਖਾ ਦਿੰਦਾ ਵਾਂ, ਇਹ ਥੋੜ੍ਹਾ ਜੇ ਤੁਸੀਂ ਇੱਥੋਂ ਅੱਗੇ ਚੱਲੋਗੇ ਤੇ ਨਾਲ ਹੀ ਇੱਕ ਤਲਾਬ ਆ, ਉਹਦੇ ਹਾਲਾਤ ਜਿਹੜੇ ਇੰਨੇ ਮਾੜੇ ਆ। ਹੁਣ ਬਾਰ-ਬਾਰ ਡੀ ਸੀ ਸਾਹਿਬ ਨੂੰ, ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਮੈਂ ਖੁਦ ਮਿਲ ਕੇ ਕਹਿ ਕੇ ਆਇਆ, ਪਰ ਦੁੱਖ ਇਸ ਗੱਲ ਦਾ ਵਾ ਵੀ ਮੈਨੂੰ ਇਹ ਨਹੀਂ ਸਮਝ ਆਉਂਦੀ, ਜਦੋਂ ਸੀ ਐਮ ਸਾਹਿਬ ਆਉਂਦੇ ਸੜਕਾਂ ਨਵੀਆਂ ਬਣ ਜਾਂਦੀਆਂ, ਰਾਤੋਂ ਰਾਤ ਹੀ ਸਫਾਈਆਂ ਹੋ ਜਾਂਦੀਆਂ।
ਅੱਛਾ, ਇੱਕ ਦਿਨ ਦੇ ਵਿੱਚ ਵੀ ਸੜਕ ਤਿਆਰ ਹੋ ਜਾਂਦੀ ਹੈ। ਮੈਂ ਅਸੀਂ ਦੇਖਿਆ ਜੇਕਰ ਕੋਈ ਵੱਡਾ ਲੀਡਰ ਜਾਂ ਮੌਜੂਦਾ ਸਰਕਾਰ ਕੋਈ ਆ ਰਹੀ ਹੈ ਸ਼ਹਿਰ ਦੇ ਵਿੱਚ ਤਾਂ ਰਾਤੋਂ ਰਾਤ ਸੜਕਾਂ ਪੇਂਟ ਹੋ ਜਾਂਦਾ।
ਆਹ ਵੇਖੋ, ਇੱਥੇ ਬਾਰਿਸ਼ ਜਦੋਂ ਆਊਗੀ ਕਿਤੇ ਕਿੱਥੋਂ ਪਾਣੀ ਨਿਕਲੂ। ਆਹ ਵੇਖੋ, ਆਹ ਕਿੱਦਾਂ ਬੂਟੇ ਆ ਇੱਥੇ, ਦੱਸੋ ਕਿੱਦਾਂ ਘਾਹ ਇੱਥੇ ਆਲਾ ਦੁਆਲਾ ਵੇਖੋ, ਇੱਥੇ ਆਹ ਕਿੱਡੇ ਕਿੱਡੇ ਇੱਥੇ ਵੇਖੋ ਆਹ ਬੂਟੇ ਹੋ ਗਏ ਆ, ਤੇ ਇੱਥੋਂ ਕਿੱਥੋਂ ਪਾਣੀ ਨਿਕਲਣਾ ਕਿਸੇ ਬੰਨੇ ਨੂੰ। ਔਰ ਇਸ ਤੋਂ ਅਗਾੜੀ ਜੇ ਤੁਸੀਂ ਵੇਖੋ ਹਾਲਾਤ ਇੰਨੇ,
ਲੱਗਦਾ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਵਿਰਾਸਤਾਂ ਨੂੰ ਵੀ ਸਲੱਮ ਏਰੀਆ ਦੇ ਵਿੱਚ ਤਬਦੀਲ ਹੋ ਚੁੱਕੀਆਂ ਨੇ। ਇਹ ਇਹ ਤਲਾਬ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਜੋ ਕਿ ਛੱਪੜ ਦਾ ਰੂਪ ਧਾਰਨ ਕਰ ਲਿਆ। ਕਿੰਨੀ ਕਿੰਨੀ ਕਾਈ ਜਿਹੜੀ ਇੱਥੇ ਜੰਮੀ ਹੋਈ ਹੈ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ।
ਇਹ ਤੇ ਬਿਮਾਰੀ ਦਾ ਘਰ ਆ ਨਿਰਾ। ਵੇਖੋ, ਇਹ ਜੇ ਕਿਸੇ ਵਿਚਾਰੇ ਕਿਸੇ ਗਰੀਬ ਬੰਦੇ ਦੇ ਘਰ ਦੇ ਬਾਹਰ ਹੁੰਦਾ ਤੇ ਜਾਂ ਕਿਸੇ ਦੇ ਪਾਣੀ ਖਲੋਤਾ ਹੁੰਦਾ ਤੇ ਇੱਥੇ ਚਲਾਨ ਕੱਟ ਕੇ ਨਾ ਉਹਦਾ ਸਿਹਤ ਮਹਿਕਮੇ ਨੇ ਹੱਥ 'ਚ ਫੜਾ ਦੇਣਾ। ਹੁਣ ਇਹਨਾਂ ਦਾ ਕਿਹੜਾ ਚਲਾਨ ਕੱਟਿਆ? ਹੈਰੀਟੇਜ ਦੀ ਜਗ੍ਹਾ ਵਾ, ਤੇ ਆਹ ਕੀ ਮੈਸੇਜ ਜਾਂਦਾ ਸਾਡੇ ਸ਼ਹਿਰ ਦਾ? ਵੇਖੋ, ਸਮਾਰਟ ਸਿਟੀ ਕਹਿਣ ਨੂੰ ਤੇ ਆਹ ਸਾਫ਼ ਸਫਾਈ ਤੇ ਤੁਸੀਂ ਵੇਖ ਹੀ ਲਈ ਆ।
ਦੇਖ ਕੇ ਕੋਈ ਲਿਕਵਿਡ ਪਾਣੀ ਦਾ ਤਰ੍ਹਾਂ ਨਹੀਂ ਲੱਗ ਰਿਹਾ, ਇਸ ਤਰੀਕੇ ਲੱਗ ਰਿਹਾ ਜਿਵੇਂ ਰੇਤ ਜੰਮੀ ਹੋਈ ਹੈ, ਇੰਨੇ ਸਖਤ ਜਿਹੜਾ ਲੱਗ ਰਿਹਾ ਹੈ।
ਇਹ ਰੇਤ ਨਹੀਂ ਆ ਜੀ, ਇਹ ਜਿਹੜਾ ਵਾ ਪਾਣੀ ਇੰਨਾ ਕੁ ਕਾਲਾ ਹੋ ਗਿਆ, ਦੂਸ਼ਿਤ ਹੋ ਗਿਆ ਵਾ। ਇੱਥੋਂ ਬਾਰ-ਬਾਰ ਬੇਨਤੀਆਂ ਕੀਤੀਆਂ ਸੀ ਇਹਨਾਂ ਨੂੰ ਵੀ ਸਫਾਈ ਕਰਾ ਦਿਓ, ਇਹਦੀ ਸਫਾਈ ਕਰਾ ਦਿਓ। ਇਹ ਥੱਲੇ ਜਿਹੜਾ ਪਾਣੀ ਸਾਰਾ ਕਾਲਾ ਹੋ ਗਿਆ। ਤੇ ਇਸ ਤਰ੍ਹਾਂ ਹੀ ਜਿਹੜੀ ਅੰਮ੍ਰਿਤਸਰ ਦੀ ਵਿਰਾਸਤੀ ਨਹਿਰ ਆ, ਉਹਦੇ ਵਿੱਚ ਵੀ ਅੰਧ ਵਿਸ਼ਵਾਸ 'ਚ ਫਸੇ ਹੋਏ ਲੋਕਾਂ ਨੇ ਬੜੀ ਗੰਦਗੀ ਪਾ ਪਾ ਉਹਨੂੰ ਦੂਸ਼ਿਤ ਕਰਤਾ। ਪਰ ਆਹ ਤੁਸੀਂ ਨਾਲ ਹੀ ਵੇਖ ਲਓ, ਆਹੀ ਸਮਰ ਪੈਲਸ ਆ, ਇਹ ਉਹੀ ਸਮਰ ਪੈਲਸ ਆ ਜਿਹਦੀ ਪਾਰਲੀਮੈਂਟ ਦੇ ਵਿੱਚ ਅਕਸਰ ਗੱਲਬਾਤ ਹੁੰਦੀ ਆ। ਤੇ ਇਹ ਸਮਰ ਪੈਲਸ ਦੇ ਬਾਹਰ ਦੀ ਤਸਵੀਰ ਆ ਜਿਹੜੀ ਤੁਸੀਂ ਵੇਖ ਰਹੇ ਹੋ। ਤੇ ਇਹ ਹਾਲਾਤ ਜਿਹੜੇ ਆ, ਹੁਣ ਜੇਕਰ ਤੁਹਾਨੂੰ ਕਿਤੇ ਵਿਖਾਵਾਂ ਮੈਂ ਵਿੱਚ, ਤੇ ਪਾਣੀ ਜਿਹੜਾ ਖਲੋਤਾ ਇਹ ਤੋਂ ਮੱਛਰ ਪੈਦਾ ਹੋਣਾ, ਕਈ ਬਿਮਾਰੀਆਂ ਨੇ ਆਮ ਲੋਕਾਂ ਨੂੰ ਲਪੇਟ 'ਚ ਲੈ ਲੈਣਾ। ਤੇ ਜਿਹੜੇ ਬੰਦਿਆਂ ਦਾ ਕੋਈ ਕਸੂਰ ਨਹੀਂ, ਉਹ ਵਿਚਾਰੇ ਸੈਰ ਕਰਨ ਆਉਂਦੇ ਇੱਥੇ। ਤੇ ਇਸ ਕਰਕੇ ਮੇਰੀ ਤੇ ਬੇਨਤੀ ਆ ਤੁਹਾਡੇ ਚੈਨਲ ਦੇ ਜ਼ਰੀਏ ਹੀ ਤੁਸੀਂ,
ਅੱਛਾ, ਕੰਪਨੀ ਬਾਗ ਦੇ ਵਿੱਚ ਲੋਕ ਸੈਰ ਕਰਨ ਲਈ ਆਉਂਦੇ ਨੇ, ਬਿਮਾਰੀਆਂ ਹਟਾਉਣ ਲਈ ਆਉਂਦੇ ਨੇ ਜਾਂ ਬਿਮਾਰੀਆਂ ਇੱਥੋਂ ਲੈ ਕੇ ਜਾਣ ਲਈ ਜਾਂਦੇ ਨੇ?
ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ, ਉਹ ਤੇ ਸਾਰੇ ਦਿਹਾੜੀ ਦੇ ਥੱਕੇ ਸ਼ਾਮਾਂ ਨੂੰ ਜੋ ਸੈਰ ਕਰਨ ਆਉਂਦੇ ਆ, ਆਲੇ ਦੁਆਲੇ ਜਿਹੜੇ ਰੁੱਖ ਆ, ਪੁਰਾਤਨ ਜਿਹੜੀਆਂ ਇੱਥੇ ਹੈਗੀਆਂ ਸਾਡੀਆਂ ਵਿਰਾਸਤਾਂ, ਉਹ ਜਦੋਂ ਆਉਂਦੇ ਉਹ ਖੁਸ਼ੀ-ਖੁਸ਼ੀ ਆਉਂਦੇ ਆ। ਤੇ ਪਰ ਜਦੋਂ ਇੱਥੇ ਆਣ ਕੇ ਹਾਲਾਤ ਵੇਂਹਦੇ ਇੱਥੋਂ ਦੇ, ਇੱਥੇ ਇਕੱਲੇ ਮਤਲਬ ਸ਼ਹਿਰ ਦੇ ਬੜੇ ਬੜੇ ਵਧੀਆ ਸਰਮਾਏਦਾਰ ਲੋਕ ਆਉਂਦੇ ਆ, ਖਿਡਾਰੀ ਆਉਂਦੇ ਆ, ਪਰ ਗੱਲ ਇਹ ਆ ਵੀ ਉਹਨਾਂ ਨੂੰ ਥੋੜ੍ਹੀ ਪਤਾ। ਹੁਣ ਉਹ ਕਈ ਵੇਖ ਕੇ ਲਾਗੋਂ ਲੰਘ ਜਾਂਦੇ। ਮੇਰੀ ਬੇਨਤੀ ਕਿ ਵੇਖ ਕੇ ਅੱਖਾਂ ਤੋਂ ਨਾ ਲੰਘਿਆ ਕਰੋ, ਉਸੇ ਵੇਲੇ ਹੀ ਪ੍ਰਸ਼ਾਸਨ ਨੂੰ, ਮੀਡੀਆ ਨੂੰ ਬੇਨਤੀ ਕਰਕੇ ਤੇ ਇਹਨਾਂ ਨੂੰ ਜਿਹੜਾ ਚਾਨਣ ਪਾਇਆ ਕਰੋ, ਉਹਨਾਂ ਨੂੰ ਜਗਾਇਆ ਕਰੋ ਜਿਹੜੇ ਸੁੱਤੇ ਆ ਨਾ ਕੁੰਭਕਰਨ ਦੀ ਨੀਂਦ। ਪਤਾ ਨਹੀਂ ਕਿਸ ਗੱਲ ਦੀਆਂ ਇੰਨੀਆਂ ਇੰਨੀਆਂ ਸੈਲਰੀਆਂ ਲੈਂਦੇ ਆ, ਇੰਨੇ ਇੰਨੇ ਟੈਕਸ ਦੇ ਪੈਸਿਆਂ ਦੀ ਦੁਰਵਰਤੋਂ ਕਰਦੇ ਆ, ਕਾਗਜ਼ਾਂ 'ਚ ਕਈ ਵਾਰੀ ਕਰੋੜਾਂ ਦੇ ਕੰਮ ਹੋ ਜਾਂਦੇ ਆ। ਹੁਣ ਇੱਥੇ ਹੀ ਉਹ ਨਿਸ਼ਾਨ ਸਾਹਿਬ ਲੱਗਾ, ਉਹ ਨਿਸ਼ਾਨ ਸਾਹਿਬ ਦੇ ਥੱਲੇ ਕੁੜੀਆਂ ਮੁੰਡੇ ਬਾਹਾਂ 'ਚ ਬਾਹਾਂ ਪਾ ਕੇ ਤੁਰੇ ਫਿਰਦੇ, ਕੋਈ ਚੰਗੀਆਂ ਗੱਲਾਂ ਵਾ?
ਪਰ ਕੁਛ ਵਿਦਵਾਨ ਜਿਹੜੇ ਆ ਉਹ ਫੇਸਬੁੱਕ 'ਤੇ ਅਤੇ ਕਮਰਿਆਂ 'ਚ ਅਤੇ ਗੱਡੀਆਂ 'ਚ ਬਹਿ ਕੇ ਗਿਆਨ ਘੋਟਣ ਡੈ ਪੈਂਦੇ ਆ। ਜਿਹੜੇ ਕਦੀ ਗਰਾਊਂਡ ਲੈਵਲ 'ਤੇ ਆ ਕੇ ਕੰਮ ਨਹੀਂ ਕਰਦੇ, ਉਹ ਉੱਥੇ ਗਿਆਨ ਦੇਣ ਡੈ ਪੈਂਦੇ ਆ ਵੀ ਤੁਹਾਨੂੰ ਕੀ ਲੱਗੇ। ਹੁਣ ਤੁਸੀਂ ਦੱਸੋ, ਸਾਡੀਆਂ ਵਿਰਾਸਤਾਂ ਜਿਹੜੀਆਂ ਵਾ ਉਹ ਨਸ਼ੇੜੀਆਂ ਅਤੇ ਆਸ਼ਕਾਂ ਲਈ ਥੋੜ੍ਹੀ ਆ ਵੀ ਉਹਨਾਂ ਦੇ ਅੱਡੇ ਆਣ ਕੇ ਇੱਥੇ ਬਾਹਾਂ 'ਚ ਬਾਹਾਂ ਪਾ ਕੇ ਬਹਿ ਜਾਣ ਅਤੇ ਇੱਥੇ ਨਸ਼ੇ ਕਰਨ, ਸਿਗਰਟਾਂ ਪੀਣ। ਇਹ ਸਾਡਾ ਨਿਸ਼ਾਨ ਜਿਹੜਾ ਵਾ, ਇਹ ਖਾਲਸੇ ਦਾ ਨਿਸ਼ਾਨ ਜਿਹੜਾ ਝੂਲਦਾ ਵਾ, ਇਹ ਕਿਤੇ ਇੱਦਾਂ ਨਹੀਂ, ਬੜੀਆਂ ਕੁਰਬਾਨੀਆਂ। ਇਹਦਾ ਮਤਲਬ ਹੈ ਵੀ ਇੱਥੇ ਇੱਕ ਮਰਦ ਅਗੰਮੜਾ ਬੈਠਾ ਵਾ, ਕਿਸੇ ਨੂੰ ਜ਼ਰੂਰਤ 'ਤੇ ਆ ਜੇ, ਅਤੇ ਜੇ ਇਹਦੇ ਥੱਲੇ ਹੀ ਆਣ ਕੇ ਕੋਈ ਗਲਤ ਕੰਮ ਕਰਦਾ ਤਾਂ ਉਹ ਕਿੱਡੀ ਮਾੜੀ ਗੱਲ ਆ। ਅਸੀਂ ਤਾਂ ਸੀ ਪੀ ਸਾਹਿਬ ਨੂੰ ਵੀ ਲਿਖ ਕੇ ਦੇ ਕੇ ਆਏ ਵੀ ਇੱਥੇ ਜਿਹੜੀ ਸਿਕਿਉਰਿਟੀ ਲੱਗੀ ਸੀਗੀ ਪਹਿਲਾਂ ਵਾਪਸ ਲੈ ਲਈ ਸੀ, ਅਤੇ ਉਹ ਵੀ ਮਹੀਨਾ ਡੇਢ ਹੋ ਗਿਆ, ਕੋਈ ਗੱਲ ਨਹੀਂ ਹੋਈ। ਪਰ ਬੜਾ ਦੁੱਖ ਲੱਗਦਾ ਵੀ ਜਦੋਂ ਅਸੀਂ ਵੇਖਦੇ ਹਾਂ ਆਲੇ ਦੁਆਲੇ ਵਿਰਾਸਤਾਂ ਨੂੰ ਅਤੇ ਸਾਡੀਆਂ ਵਿਰਾਸਤਾਂ ਜਿਹੜੀਆਂ ਸਾਡੇ ਤੋਂ ਦਿਨੋਂ ਦਿਨ ਦੂਰ ਹੁੰਦੀਆਂ ਜਾ ਰਹੀਆਂ। ਔਰ ਤੁਹਾਡੇ ਚੈਨਲ ਦੇ ਜ਼ਰੀਏ ਜਿੰਨਾ ਕੁ ਅਸੀਂ ਲੋਕਾਂ ਨੂੰ ਜਗਾ ਸਕਦੇ ਜਗਾਉਣ ਡਏ ਹਾਂ।
ਪਰ ਪੰਜਾਬੀ ਕਿੱਥੇ ਹੈ? ਸਕੂਲਾਂ ਦੇ ਵਿੱਚੋਂ ਵੀ ਪੰਜਾਬੀ ਹੌਲੀ ਹੌਲੀ ਵਿਲੁਪਤ ਹੁੰਦੀ ਜਾ ਰਹੀ ਹੈ, ਸਾਡੇ ਇਤਿਹਾਸਾਂ ਦੇ ਵਿੱਚੋਂ ਵੀ ਪੰਜਾਬੀ ਵਿਲੁਪਤ ਹੁੰਦੀ ਜਾ ਰਹੀ ਹੈ। ਪੰਜਾਬੀ ਪੜ੍ਹਾਂਗੇ ਕਿਵੇਂ? ਸਾਡੀ ਆਉਣ ਵਾਲੀ ਪੀੜ੍ਹੀ, ਸਾਡੇ ਆਉਣ ਵਾਲੇ ਅੱਗੇ ਜਿਹੜੇ ਸਾਡੀ ਜਨਰੇਸ਼ਨ ਹੈ, ਸਾਡੇ ਬੱਚੇ ਨੇ ਅੱਗੇ ਆਉਣ ਵਾਲੇ, ਉਹ ਲੱਗਦਾ ਪੰਜਾਬੀ ਪੜ੍ਹ ਪਾਉਣਗੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ?
ਇਹ ਕਸੂਰ ਸਾਰਾ ਵਾ ਉਹਨਾਂ ਮਿਨਿਸਟਰਾਂ ਦਾ ਜਿਨ੍ਹਾਂ ਨੂੰ ਪਤਾ ਹੀ ਨਹੀਂ, ਜਿਨ੍ਹਾਂ ਨੂੰ ਇਹ ਮਹਿਕਮੇ ਦੇ ਦਿੱਤੇ ਵੱਡੇ ਵੱਡੇ। ਜਦੋਂ ਉਹਨਾਂ ਨੂੰ ਮਹਿਕਮੇ ਦਿੱਤੇ, ਉਹਨਾਂ ਨੂੰ ਕੋਈ ਵਿਰਾਸਤਾਂ ਦਾ ਨਹੀਂ ਪਤਾ, ਕੋਈ ਇਹਨਾਂ ਯਾਦਗਾਰਾਂ ਦਾ ਨਹੀਂ ਪਤਾ ਕਿੱਥੇ ਕੀ ਆ, ਉਹਨਾਂ ਨੂੰ ਕੋਈ ਲਗਾਅ ਹੀ ਨਹੀਂ ਹੈਗਾ। ਇਹ ਤਾਂ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਨੌਲੇਜ ਆ, ਉਹਨਾਂ ਨੂੰ ਇਹ ਮਹਿਕਮੇ ਦੇਣੇ ਚਾਹੀਦੇ ਸੀਗੇ, ਉਹ ਆਣ ਕੇ ਉੱਥੇ ਵਿਜ਼ਿਟ ਕਰਦੇ। ਹੁਣ ਬੈਠਿਆਂ ਹੀ ਉੱਥੇ ਗੱਲੀ ਬਾਤੀ ਸੈਕਟਰੀਏਟ ਤੋਂ ਹੀ ਆਪਾਂ ਐਲਾਨ ਕਰ ਦੇਣਾ ਕੋਈ ਵੀ। ਅਤੇ ਅੱਜ ਤਾਂ ਹਾਲਾਤ ਜਿਹੜੇ ਉਹ ਬਣਾ ਤੇ ਵੀ ਜਿਹਨਾਂ ਨੂੰ ਪਤਾ ਹੀ ਕੁਛ ਨਹੀਂ, ਅਤੇ ਫਿਰ ਉਹ ਉੱਥੇ ਅਖਬਾਰਾਂ 'ਚ ਹੀ ਕਹੀ ਜਾਂਦੇ ਆ, ਦਿਨ ਮਨਾ ਲੈਂਦੇ ਆ, ਗਰਾਊਂਡ ਲੈਵਲ 'ਤੇ ਆਉਂਦਾ ਹੀ ਕੋਈ ਨਹੀਂ। ਅਤੇ ਜੇ ਗਰਾਊਂਡ ਲੈਵਲ 'ਤੇ ਆਉਣਗੇ ਤਾਂ ਫਿਰ ਹੀ ਇਹ ਚੀਜ਼ਾਂ ਜਿਹੜੀਆਂ ਬਚਾ ਸਕਦੇ ਹਾਂ। ਅਸੀਂ ਤਾਂ ਜਿੰਨੇ ਜੋਗੇ ਹੈਗੇ ਹਾਂ ਆਖਰੀ ਸਾਹ ਤੱਕ ਜਿਹੜਾ ਆਪਣੀਆਂ ਵਿਰਾਸਤਾਂ ਲਈ, ਆਪਣੇ ਰਾਜੇ ਲਈ, ਕਿਉਂਕਿ ਰਾਜਾ ਪੰਜਾਬੀ ਸੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਔਰ ਪੰਜਾਬੀ ਭਾਸ਼ਾ ਜਿਹੜੀ ਆ ਉਹ ਸਾਡੀ ਮਾਤਰ ਭਾਸ਼ਾ ਵਾ, ਔਰ ਪੰਜਾਬ ਦੇ ਵਿੱਚ ਸੀ ਐਮ ਸਾਹਿਬ ਨੇ ਵੀ ਕਿਹਾ ਵੀ ਲਾਜ਼ਮੀ ਆ। ਅਤੇ ਜੇ ਪੰਜਾਬ ਦੇ ਵਿੱਚ ਹੀ ਨਹੀਂ ਪੰਜਾਬੀ ਭਾਸ਼ਾ ਨੂੰ ਇੰਨੀ ਮਹੱਤਤਾ ਦਿੱਤੀ ਜਾਂਦੀ ਤਾਂ ਫਿਰ ਦੱਸੋ ਤੁਸੀਂ ਇੱਥੇ ਕਸੂਰਵਾਰ ਕੌਣ ਆ? ਇੱਥੇ ਕਸੂਰਵਾਰ ਸਰਕਾਰ ਹੀ ਨਹੀਂ, ਪ੍ਰਸ਼ਾਸਨ ਹੀ ਨਹੀਂ, ਅਸੀਂ ਵੀ ਹਾਂ, ਕਿਉਂਕਿ ਸਰਕਾਰ ਨੇ ਤਾਂ ਕਹਿ ਤਾ ਵੀ ਪੰਜਾਬੀ ਭਾਸ਼ਾ ਲਾਜ਼ਮੀ ਆ, ਉਹ ਗੱਲਾਂ ਬਾਤਾਂ 'ਚ ਕਹਿ ਤਾ। ਜਿਹੜਾ ਨਹੀਂ ਇਹ ਪੰਜਾਬੀ ਭਾਸ਼ਾ ਦਾ ਅਗਾੜੀ ਅਮਲ ਨਹੀਂ ਕਰਦਾ ਪ੍ਰਸ਼ਾਸਨ ਜਾਂ ਦੂਜੇ ਤੀਜੇ 'ਤੇ ਲਾਪਰਵਾਹੀ ਵਰਤਦੇ, ਸਰਕਾਰ ਕਿਉਂ ਨਹੀਂ ਉਹਨਾਂ 'ਤੇ ਸਖਤੀ ਕਰਦੀ, ਕਿਉਂ ਨਹੀਂ ਕਾਰਵਾਈ ਕਰਦੀ? ਔਰ ਤੁਹਾਡੇ ਮੀਡੀਆ ਦੇ ਜ਼ਰੀਏ ਵੇਖੋ, ਬਹੁਤ ਵੱਡਾ ਤੁਸੀਂ ਸਾਡੇ ਮਦਦ ਕਰਦੇ ਹੋ, ਲੋਕਾਂ ਨੂੰ ਜਾਗਰੂਕ ਕਰਦੇ ਹੋ ਚੰਗੀਆਂ ਖਬਰਾਂ ਵਿਖਾ ਕੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਐਸੇ ਚੈਨਲਾਂ ਨੂੰ ਜਿਹੜੇ ਹਮੇਸ਼ਾ ਹੀ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕਰਦੇ ਆ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਉਹ ਖਬਰਾਂ ਨੂੰ ਵਿਖਾਉਂਦੇ ਆ, ਬਾਹਰ ਕਿਸੇ ਦੀ ਲੜਾਈ ਹੋ ਗਈ, ਕਿਸੇ ਦੀ ਗੱਡੀ ਵੱਜ ਗਈ, ਕਿਸੇ ਦਾ ਕੁਛ, ਲੋਕਾਂ ਦੇ ਘਰਾਂ 'ਚ ਲੜਾਈ ਵੀ ਨਿੱਕੀ ਜਿਹੀ ਹੁੰਦੀ ਤਾਂ ਉੱਥੋਂ ਤੱਕ ਪਹੁੰਚ ਜਾਂਦੇ। ਇੱਥੇ ਆਣ ਕੇ ਵਿਰਾਸਤਾਂ ਨੂੰ ਜ਼ਰੂਰ ਵਿਖਾਉਣ, ਕਿਉਂਕਿ
ਤੁਸੀਂ ਦੇਖਿਆ ਹੋਊਗਾ ਇੱਥੇ ਅੰਗਰੇਜ਼ ਵੀ ਆਉਂਦੇ ਨੇ ਘੁੰਮਣ ਦੇ ਲਈ, ਉਹ ਟੂਰਿਸਟ ਆਉਂਦੇ ਨੇ, ਜਦ ਅੰਦਰ ਜਾ ਕੇ ਦੇਖਦੇ ਨੇ ਮਹਾਰਾਜਾ ਰਣਜੀਤ ਸਿੰਘ, ਜਿੰਦ ਕੌਰ, ਦਲੀਪ ਸਿੰਘ ਦੇ ਅੰਦਰ ਸਟੈਚੂ ਬਣੇ ਹੋਏ ਨੇ, ਹੂਬਹੂ ਜ਼ਿੰਦਾ ਹੀ ਲੱਗਦੇ ਨੇ, ਬਸ ਜਾਨ ਪਾਣੀ ਬਾਕੀ ਹੈ। ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਉਹ ਵੀ ਆ ਕੇ ਹੈਰਾਨ ਹੁੰਦੇ ਹੋਣਗੇ, ਯਾਰ ਇੱਥੇ ਗੰਦਗੀ ਕਿੰਨੀ ਹੈ ਜੀ?
ਉੱਥੇ ਤਾਂ ਅੰਦਰ ਇੰਨੀਆਂ ਸੋਹਣੀਆਂ ਵਿਰਾਸਤ, ਬੜਾ ਸੋਹਣੀਆਂ ਸਾਡੀਆਂ ਨਾ ਪੁਰਾਤਨ ਚੀਜ਼ਾਂ ਪਈਆਂ ਵਾ ਸਮਰ ਪੈਲਸ ਦੇ ਅੰਦਰ। ਔਰ ਮੈਂ ਤਾਂ ਪਹਿਲਾਂ ਹੁਣ ਜਾਲੀਆਂ ਵੀ ਟੁੱਟੀਆਂ ਸੀ, ਚਲੋ ਵਿਚਾਰਿਆਂ ਕਹਿ ਕਹਾ ਕੇ ਠੀਕ ਕਰਵਾਈਆਂ ਉਹਨਾਂ ਮੁੰਡਿਆਂ ਨੇ ਬਾਹਰੋਂ ਨਾਲ। ਉਹਦੇ ਅੰਦਰ ਤੁਸੀਂ ਵੇਖੋਗੇ ਤੁਹਾਨੂੰ ਇੱਦਾਂ ਲੱਗੂਗਾ ਕਿ ਸਾਹਮਣੇ ਸ਼ੇਰੇ ਪੰਜਾਬ ਬੈਠੇ ਆ, ਮਹਾਰਾਣੀ ਜਿੰਦ ਕੌਰ ਔਰ ਨਾਲ ਹੀ ਉੱਥੇ ਸਿੱਖ ਕੌਮ ਦੇ ਮਹਾਨ ਜਰਨੈਲ ਹਰੀ ਸਿੰਘ ਨਲੂਆ, ਜਿਨ੍ਹਾਂ ਦਾ ਵੇਖੋ ਕਿੱਥੋਂ ਤੱਕ ਥਰ ਥਰ ਕੰਬਦੇ ਸੀ ਮੁਗਲ, ਜਿਨ੍ਹਾਂ ਤੋਂ ਡਰ ਡਰ ਹੀ ਇੰਨਾ, ਖੌਫ ਹੀ ਇੰਨਾ ਸੀਗਾ। ਅਤੇ ਅੱਜ ਉਹਨਾਂ ਦੀ ਜੇ ਗੱਲ ਕਰੀਏ ਤਾਂ ਅੰਦਰ ਉਹਨਾਂ ਦੀਆਂ ਵੀ ਅਤੇ ਪਰ ਹੁਣ ਜੇ ਬਾਹਰ ਸਮਰ ਪੈਲਸ ਦੇ ਅਸੀਂ ਆਉਂਦੇ ਹਾਂ ਅਤੇ ਇੱਥੇ ਤੇ ਆਏ ਦਿਨ ਹੀ ਹਰ ਬੰਦਾ ਗੁੱਸਾ ਕਰਦਾ ਵੀ ਸਾਡੀ ਪੰਜਾਬੀ ਭਾਸ਼ਾ ਕਿੱਥੇ ਆ।
ਅੱਛਾ, ਤੁਹਾਨੂੰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਮਹਾਰਾਜਾ ਰਣਜੀਤ ਸਿੰਘ ਪੰਜਾਬੀ ਸੀ?
ਬਿਲਕੁਲ।
ਤਾਂ ਪੰਜਾਬੀ 'ਚ ਇਤਿਹਾਸ ਕਿਉਂ ਨਹੀਂ ਹੈਗਾ?
ਮੈਂ ਉਹੀ ਤਾਂ ਕਹਿਣ ਡਿਆ ਵੀ ਸਾਡੀਆਂ ਸਰਕਾਰਾਂ ਦਾ ਔਰ ਸਾਡਾ ਔਰ ਪ੍ਰਸ਼ਾਸਨ ਦਾ ਕਸੂਰ ਆ। ਜੇ ਪੰਜਾਬੀ 'ਚ ਸਾਡਾ ਇਤਿਹਾਸ ਲਿਖਿਆ ਹੋਊ, ਕੀ ਪਤਾ ਇਹਨਾਂ ਨੂੰ ਕਿਉਂ ਪੰਜਾਬੀ ਤੋਂ ਇੰਨਾ ਡਰ ਲੱਗਦਾ। ਪੰਜਾਬੀ ਦੇ ਵਿੱਚ ਹੀ ਗੁਰਬਾਣੀ ਆ, ਪੰਜਾਬੀ ਸਾਡੀ ਮਾਤਰ ਭਾਸ਼ਾ ਵਾ, ਪੰਜਾਬੀ ਸਾਡੀ ਮਾਂ ਬੋਲੀ ਆ, ਪੰਜਾਬ ਦੇ ਵਿੱਚ ਪੰਜਾਬੀ ਲਾਜ਼ਮੀ ਆ। ਅਤੇ ਤੁਸੀਂ ਪੰਜਾਬੀ, ਤੁਹਾਡਾ ਚੈਨਲ ਪੰਜਾਬੀ ਆ, ਸਾਡੀ ਹੋਂਦ ਜਿਹੜੀ ਪੰਜਾਬੀ ਆ, ਅਤੇ ਪੰਜਾਬ ਦੇ ਵਿੱਚ ਜੇ ਪੰਜਾਬੀ ਨਾ ਹੋਵੇ ਤਾਂ ਸਾਡੇ ਲਈ ਇਸ ਤੋਂ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਆ।
ਕਹਿੰਦੇ ਨੇ ਜਿਹੜੀ ਕੌਮ ਨੂੰ ਖਤਮ ਕਰਨਾ ਹੋਵੇ ਉਹਦੀ ਮਾਂ ਬੋਲੀ ਉਹ ਤੋਂ ਖੋਹ ਲਵੋ ਤਾਂ ਉਹ ਕੌਮ ਖਤਮ ਹੋ ਜਾਂਦੀ ਹੈ। ਤਾਂ ਲੱਗਦਾ ਪੰਜਾਬੀ ਆਉਣ ਵਾਲੇ ਸਮੇਂ ਦੇ ਵਿੱਚ ਬਚ ਜਾਣਗੇ ਤਾਂ?
ਬਿਲਕੁਲ, ਵੇਖੋ ਇਹ ਗੁਰੂ ਸਾਹਿਬ ਵੱਲੋਂ ਬਖਸ਼ੀ ਆ ਪੰਜਾਬੀ ਮਾਂ ਬੋਲੀ ਜਿਹੜੀ, ਇਹ ਕੋਈ ਛੋਟੀ ਜਿਹੀ ਹੈ ਨਹੀਂ ਆ, ਇਹ ਤੇ ਗੁਰੂ ਸਾਹਿਬ ਦੀ ਕਿਰਪਾ ਵਾ। ਬਹੁਤ ਉਜਾੜਨ ਆਏ, ਉਹ ਖੁਦ ਹੀ ਉਜੜ ਗਏ। ਪਰ ਗੱਲ ਇਹ ਆ, ਸੱਚ ਦਾ ਹੋਕਾ ਜਿਹੜਾ ਲਾਉਣ ਵਾਲੇ ਲੋਕ ਆ ਨਾ, ਉਹ ਆਪਣਾ ਕੰਮ ਕਰਦੇ ਰਹਿੰਦੇ, ਇੱਕ ਨਾ ਇੱਕ ਦਿਨ ਪਰਮਾਤਮਾ ਕਿਰਪਾ ਕਰਦਾ ਹੀ ਆ। ਹੁਣ ਤੁਸੀਂ ਵਿਖਾਉਣ ਡਏ ਜੇ ਅਤੇ ਤੁਹਾਡੇ ਨਾਲ ਜਿਹੜੇ ਲੋਕ ਜੁੜੇ ਆ, ਉਹਨਾਂ ਨੇ ਚੰਗੀ ਚੀਜ਼ ਤੋਂ ਸਿੱਖਿਆ ਹੀ ਲੈਣੀ ਆ। ਅਤੇ ਕੁਛ ਮੇਰੇ ਵੀਰ ਜਿਹੜੇ ਆ ਉਹ ਲੜਾਈਆਂ ਝਗੜੇ ਵਿਖਾਉਂਦੇ ਆ, ਅਤੇ ਉਹਦੇ 'ਚ ਅਤੇ ਇਹਦੇ 'ਚ ਫਰਕ ਇਹ ਆ ਕਿ ਇੱਕ ਸਮਾਜ ਨੂੰ ਚੰਗੀ ਸਿਰਜਣਾ ਦੇਣੀ ਅਤੇ ਸਮਾਜ ਨੂੰ ਜੇ ਚੰਗੀ ਸਿਹਤ ਦੇਣੀ ਆ ਤਾਂ ਸਾਨੂੰ ਆਪਣੇ ਪੁਰਖਿਆਂ ਦੀਆਂ ਆਪਣੀਆਂ ਵਿਰਾਸਤਾਂ ਦੇ ਲੈ ਕੇ ਆਉਣਾ ਪਊਗਾ, ਆਪਣੀ ਮਾਂ ਬੋਲੀ ਨੂੰ ਬਚਾਉਣਾ ਪਊ। ਹੁਣ ਚੰਦ ਵਿਦਵਾਨ ਜਿਹੜੇ ਫੇਸਬੁੱਕ 'ਤੇ ਬਹਿ ਕੇ ਉਹ ਕਮੈਂਟ ਤੇ ਕਰ ਦਿੰਦੇ ਆ, ਪਰ ਉਹ ਕਦੀ ਗਰਾਊਂਡ ਲੈਵਲ 'ਤੇ ਆਣ ਕੇ ਨਹੀਂ ਦੇਖਦੇ। ਇਹ ਕਹਿਣ ਨੂੰ ਉੱਥੇ ਕਹਿ ਦੇਣਾ ਵੀ ਇਹ ਕਿੱਡੀ ਕੁ ਵੱਡੀ ਗੱਲ ਸੀ, ਪਰ ਹੁਣ ਤੁਸੀਂ ਇਹ ਦੱਸੋ ਵੀ ਇਹ ਛੋਟੀ ਗੱਲ ਆ। ਇੰਗਲਿਸ਼ ਔਰ ਹਿੰਦੀ, ਅਤੇ ਜੇ ਪੰਜਾਬੀ ਦੀ ਗੱਲ ਕਰੀਏ, ਪੰਜਾਬੀ ਕਿੱਥੇ ਗਈ? ਪਿਛਲੇ ਤਿੰਨ ਮਹੀਨਿਆਂ ਤੋਂ ਜ਼ਿਆਦਾ ਸਮਾਂ ਹੋ ਗਿਆ, ਪੰਜਾਬੀ ਕਿੱਥੇ ਗਈ? ਮੈਂ ਬਾਰ-ਬਾਰ ਇਹ ਚੈਨਲਾਂ 'ਤੇ ਕਹਿ ਚੁੱਕਾ ਅਤੇ ਜਿਹੜੇ ਮੀਡੀਆ ਵਾਲੇ ਇੱਥੇ ਆਉਂਦੇ ਅਤੇ ਉਹਨਾਂ ਤੇ ਜ਼ਰੀਏ ਹਰ ਗੱਲ ਨੂੰ ਅਸੀਂ ਜਿਹੜਾ ਪ੍ਰਸ਼ਾਸਨ ਤੱਕ ਪਹੁੰਚਾ ਰਹੇ ਹਾਂ। ਪਰ ਪਰਮਾਤਮਾ ਕਿਰਪਾ ਕਰੇ, ਇਹਨਾਂ ਨੂੰ ਬੁੱਧੀ ਬਖਸ਼ੇ। ਜਿਸ ਪੰਜਾਬ ਦਾ ਅਸੀਂ ਨਮਕ ਖਾਂਦੇ ਹਾਂ ਨਾ, ਉਹਦਾ ਅਸੀਂ ਵਫਾਦਾਰੀ ਵੀ ਰਹੀਏ ਉਹਦੇ। ਇਹ ਨਹੀਂ ਵੀ ਅਸੀਂ ਆਪਣੀ ਮਾਤਰ ਭਾਸ਼ਾ ਨੂੰ ਹੀ ਖਤਮ ਕਰ ਦਈਏ।
ਹੁਣ ਗੱਲ ਕਰੀਏ ਤਾਂ ਇਹ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਇਹ ਪੱਥਰ ਦੋ ਹਜ਼ਾਰ ਚਾਰ ਦੇ ਇੱਥੇ ਲੱਗੇ ਹੋਏ ਨੇ, ਪੰਦਰਾਂ ਅਕਤੂਬਰ ਦੋ ਹਜ਼ਾਰ ਚਾਰ ਦਾ ਜਿਹੜਾ ਇੱਥੇ ਪੱਥਰ ਲੱਗਿਆ ਹੋਇਆ। ਤਾਂ ਕੀ ਲੱਗਦਾ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਆ ਗਿਆ, ਵੀਹ ਸਾਲ ਹੋ ਚੁੱਕੇ ਨੇ, ਕਦੀ ਪੰਜਾਬੀ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਕਈ ਸਰਕਾਰਾਂ ਆਈਆਂ, ਕਈ ਗਈਆਂ, ਪਾਰਲੀਮੈਂਟ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਗੱਲਾਂ ਹੁੰਦੀਆਂ ਨੇ, ਤਾਂ ਕੀ ਉਹ ਸਿਰਫ ਵੋਟਾਂ ਦੇ ਲਈ ਕੀਤੀਆਂ ਜਾਂਦੀਆਂ ਨੇ? ਅਸਲ ਦੇ ਵਿੱਚ ਜਦ ਦੇਖ ਰੇਖ ਦੀ ਗੱਲ ਆਉਂਦੀ ਹੈ ਤਾਂ ਸਾਰੇ ਭੱਜਦੇ ਹੋਏ ਦਿਖਦੇ ਨੇ।
ਵੇਖੋ, ਮੈਂ ਤੇ ਕਿਸੇ ਨੂੰ ਨਹੀਂ ਕਹਿੰਦਾ ਜ਼ਿੰਮੇਵਾਰ, ਅਸੀਂ ਤੇ ਆਪਣੇ ਆਪ ਨੂੰ ਕਹਿੰਦੇ। ਜਦੋਂ ਅਸੀਂ ਗੱਲ ਸ਼ੇਰੇ ਪੰਜਾਬ ਦੀ ਕਰਦੇ ਹਾਂ ਨਾ ਸਟੇਜ 'ਤੇ ਜਾਂ ਕਿਤੇ ਵੀ, ਤੇ ਗੱਲ ਇਕੱਲੀ ਨਾ ਕਰਿਆ ਕਰੀਏ। ਅਸੀਂ ਆਪਣੇ ਰਾਜ ਦੀ ਗੱਲ ਤੇ ਕਰ ਦਿੰਦੇ, ਅਸੀਂ ਇੱਦਾਂ ਦਾ ਰਾਜ ਲੈ ਆਉਣਾ, ਅਸੀਂ ਉਹ ਕਰ ਦੇਣਾ, ਅਸੀਂ ਇੱਦਾਂ ਹੋ ਜਾਊਗਾ, ਉਹ ਉਹ ਕੁਝ ਨਹੀਂ ਹੋਣਾ। ਤੁਸੀਂ ਯਾਰ ਆਪਣੇ ਵਿਰਾਸਤਾਂ ਨੂੰ ਤੇ ਸਾਂਭ ਲਓ, ਆਪਣੀਆਂ ਵਿਰਾਸਤਾਂ ਨੂੰ। ਅੱਜ ਤੁਸੀਂ ਜਿੰਨੇ ਪੋਲੀਟੀਸ਼ਨ ਆ, ਮੇਰੇ ਹਿਸਾਬ ਨਾਲ ਇਹਨਾਂ ਨੂੰ ਪੁੱਛ ਲਓ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੋਂ ਸ਼ੁਰੂ ਹੁੰਦਾ ਸੀ, ਇਹਨਾਂ ਨੂੰ ਪਤਾ ਹੀ ਨਹੀਂ।
ਇਹਨਾਂ ਨੂੰ ਨਹੀਂ ਪਤਾ ਕਿੱਥੋਂ ਸ਼ੁਰੂ ਹੁੰਦਾ ਸੀ, ਕਿੱਥੋਂ ਤੱਕ ਜਾਂਦਾ ਸੀ। ਇਹਨਾਂ ਨੂੰ ਇਹ ਪੁੱਛ ਲਓ ਚਿੱਕੜ ਕਿਸੇ 'ਤੇ ਕਿੱਦਾਂ ਪਾਉਣਾ, ਕਿਸੇ 'ਤੇ ਐਲੀਗੇਸ਼ਨ ਕਿੱਦਾਂ ਲਾਉਣੇ ਆ, ਕਿਸੇ ਦੀ ਧੀ ਭੈਣ ਦੀ ਇੱਜ਼ਤ ਕਿੱਦਾਂ, ਜਲੂਸ ਕਿੱਦਾਂ ਕੱਢਣਾ ਨੈੱਟ 'ਤੇ। ਅੱਜ ਕੱਲ੍ਹ ਇਹੀ ਵਿਵਾਦ ਰਹਿ ਗਿਆ। ਇਹਨਾਂ ਨੂੰ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ। ਅਸੀਂ ਆਪਣੀਆਂ ਵਿਰਾਸਤਾਂ ਤੋਂ ਦੂਰ ਨਾ ਹੋਈਏ, ਆਪਣੀਆਂ ਵਿਰਾਸਤਾਂ ਨੂੰ ਬਚਾਈਏ। ਜੇਕਰ ਸਾਡੇ ਪੋਲੀਟੀਸ਼ਨ ਹੀ ਦੂਜੇ ਬੰਨੇ ਧਿਆਨ ਭਟਕਾ ਦਿੰਦੇ ਆ ਤੇ ਉੱਥੇ ਫਿਰ ਆਹ ਨਤੀਜਾ ਉਹਦਾ ਤੁਸੀਂ ਵੇਖ ਹੀ ਲਿਆ। ਤੁਸੀਂ ਦੱਸਤਾ ਵੀ ਕਦੋਂ ਦਾ ਤੇ ਕਦੋਂ ਦਾ। ਸਾਡੇ ਤੇ ਜਦੋਂ ਦਾ ਧਿਆਨ 'ਚ ਆਇਆ, ਅਸੀਂ ਉਦੋਂ ਦਾ ਲੜਾਈ ਲੜਨ ਡੇ ਆ, ਤੇ ਜੇ ਇਹ ਨਹੀਂ ਪ੍ਰਸ਼ਾਸਨ ਕਰੂਗਾ ਤੇ ਅਸੀਂ ਇਹ ਆਪ ਕਰਵਾ ਦੇਣਾ ਵਾ। ਤੁਹਾਡੇ ਸਾਹਮਣੇ ਵੇਖ ਲਿਓ ਤੁਸੀਂ, ਆ ਹੋਰ ਵੇਖਣਾ ਅਸੀਂ ਵੀਹ ਪੱਚੀ ਦਿਨ ਇਲੈਕਸ਼ਨ ਲੰਘਦੀ ਆ ਤੇ ਮੈਂ ਆਪ ਕਰਵਾ ਦੇਣਾ। ਨਹੀਂ
ਤਾਂ ਬਿਲਕੁਲ ਤੁਹਾਡੇ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਜਾਏਗਾ, ਬਹੁਤ ਵਧੀਆ ਚੀਜ਼ ਹੈ। ਜੇਕਰ ਤੁਸੀਂ ਇੱਥੇ ਪੰਜਾਬੀ ਦੇ ਇਤਿ- ਇਤਿਹਾਸ, ਤਾਂ ਪੰਜਾਬੀ ਵੀ ਮੇਰੇ ਖਿਆਲ ਪਹਿਲੇ ਨੰਬਰ 'ਤੇ ਹੋਣੀ ਚਾਹੀਦੀ ਹੈ। ਜਿਸ ਤਰੀਕੇ ਪਹਿਲੇ ਹਿੰਦੀ ਹੈ, ਅੰਗਰੇਜ਼ੀ ਹੈ, ਤਾਂ ਪੰਜਾਬੀ ਪਹਿਲੇ ਨੰਬਰ 'ਤੇ ਲਾਵਾਂਗੇ ਅਸੀਂ।
ਮੇਰੀ ਤੇ ਮਾਤਰ ਭਾਸ਼ਾ ਵਾ, ਔਰ ਜਿਹੜੀ ਮੇਰੀ ਮਾਤਰ ਭਾਸ਼ਾ ਵਾ, ਜਿਹੜੇ ਮੇਰੇ ਗੁਰੂ ਨੇ ਬਖਸ਼ਿਸ਼ ਕੀਤੀ, ਤੇ ਮੈਂ ਆਪਣੀ ਭਾਸ਼ਾ ਦਾ ਸਤਿਕਾਰ ਕਰਦਿਆਂ ਉਹਨਾਂ ਨੂੰ ਪਹਿਲੀ ਤੇ ਚਾਹੇ ਦੂਜੀ ਤੇ ਜਿੱਥੇ ਵੀ ਜਿੱਥੇ ਵੀ ਲਾਉਣੀ ਆ ਲਾਵਾਂਗੇ। ਪਰ ਜਿਹੜਾ ਵਾ ਅਸੀਂ ਦੂਜੀਆਂ ਭਾਸ਼ਾ ਨੂੰ ਵੀ ਨਹੀਂ ਇੱਧਰ ਉੱਧਰ ਕਰਨਾ। ਚਲੋ ਜੇ ਉਹ ਵੀ ਆ ਆਪਣਾ ਇੱਥੇ ਜਿੱਥੇ ਹੈਗੀ ਆ ਜਗ੍ਹਾ ਉੱਥੇ ਲਾਵਾਂਗੇ, ਜੇ ਨਹੀਂ ਲਾਉਂਦੇ ਤੇ ਅਸੀਂ ਲਗਾ ਦਾਂਗੇ। ਕਿਉਂਕਿ ਮੇਰਾ ਦੂਜਿਆਂ ਨੂੰ ਵੀ ਉਹ ਇੱਦਾਂ ਦਾ ਕੰਮ ਨਹੀਂ ਹੈਗਾ ਵੀ ਮੈਂ ਇਹਨਾਂ ਨੂੰ ਚੁੱਕ ਕੇ ਇੱਧਰ ਉੱਧਰ ਕਰਦਾ। ਉੱਥੇ ਜਿਹੜੀ ਖਾਲੀ ਜਗ੍ਹਾ ਵਾ ਉੱਥੇ ਮੈਂ ਲਗਾਊਂਗਾ।
ਇੱਕ ਆਖਰੀ ਸਵਾਲ ਮੈਂ ਪੁੱਛਣਾ ਚਾਹੁੰਦਾ ਵਾਂ ਕਿ ਜਿਹੜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦੇ ਨੇ ਕਿ ਹਿੰਦੀ 'ਚ ਗੱਲ ਕਰਿਆ ਕਰ, ਹਿੰਦੀ ਦੇ ਸਕੂਲ ਪੜ੍ਹਦਾ, ਅੰਗਰੇਜ਼ੀ 'ਚ ਗੱਲ ਕਰ, ਅੰਗਰੇਜ਼ੀ ਵਾਲੇ ਸਕੂਲ 'ਚ ਪੜ੍ਹਦਾ, ਸੋ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਉਹਨਾਂ ਨੂੰ ਤਾਂ ਇਹੀ ਕਹਿਣਾ ਚਾਹੁੰਦਾ, ਜੇ ਸਾਡੇ ਗੁਰੂ ਸਾਹਿਬ ਨੇ ਗੁਰਬਾਣੀ ਸਾਨੂੰ ਪੰਜਾਬੀ 'ਚ ਬਖਸ਼ੀ ਆ ਤੇ ਅਸੀਂ ਆਪਣੇ ਗੁਰੂਆਂ ਤੋਂ ਤਾਂ ਸਿਆਣੇ ਹੈਗੇ ਨਹੀਂ। ਸਾਡੀ ਕੀ ਔਕਾਤ ਆ ਅਸੀਂ ਆਪਣੇ ਪੁਰਖਿਆਂ ਦੇ ਦੱਸੇ ਹੋਏ ਰਸਤੇ 'ਤੇ ਚੱਲੀਏ, ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਸਾਨੂੰ ਇਹ ਪੱਗ ਦਿੱਤੀ, ਜਿਨ੍ਹਾਂ ਨੇ ਸੀਸ ਭੇਟ ਕਰਤੇ, ਸਾਡੇ ਲਈ ਸਰਬੰਸ ਵਾਰਤਾ, ਅਸੀਂ ਉਹਨਾਂ ਦਾ ਕਦੀ ਦੇਣ ਦੇ ਹੀ ਨਹੀਂ ਸਕਦੇ। ਇਹ ਜਿਹੜੀਆਂ ਯਾਦਗਾਰਾਂ ਤੁਸੀਂ ਵੇਖ ਰਹੇ ਹੋ ਨਾ, ਬੜੇ ਬੜੇ ਲੋਕਾਂ ਨੇ, ਵੱਡੇ ਵੱਡੇ ਅੰਬਾਨੀਆਂ ਅਡਾਨੀਆਂ ਦੇ ਵੀ ਤੁਸੀਂ ਮਹਿਲ ਵੇਖ ਲਓ, ਉਹ ਵੀ ਇਹਦੇ ਗੜੀ ਜ਼ੀਰੋ ਆ। ਕਿਉਂ? ਕਿਉਂਕਿ ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਜੁੜਦਾ, ਸ਼ੇਰੇ ਪੰਜਾਬ ਕਿਹਾ ਜਾਂਦਾ। ਸ਼ੇਰੇ ਪੰਜਾਬ ਨਹੀਂ ਕੋਈ ਜੰਮਣਾ। ਉਹਦੇ ਰਾਜ ਦੀ ਗੱਲ ਕਰਦੇ ਹਾਂ, ਉਹਦੇ ਰਾਜ 'ਚ ਜੇਲ੍ਹ ਨਹੀਂ ਸੀ ਹੁੰਦੀ। ਅੱਜ ਤੇ ਕੋਈ ਮਾੜਾ ਜਿਹਾ ਬੋਲਦਾ ਚੁੱਕ ਕੇ ਜੇਲ੍ਹ 'ਚ ਸੁੱਟ ਦਿੰਦੇ ਆ, ਜੇਲ੍ਹਾਂ ਭਰੀਆਂ ਪਈਆਂ। ਅਤੇ ਇਸ ਕਰਕੇ ਸਾਡੇ ਜਿਹੜੇ ਸਤਿਕਾਰਯੋਗ ਬੱਚਿਆਂ ਦੇ ਮਾਤਾ ਪਿਤਾ ਵਾ, ਉਹ ਆਪਣੇ ਬੱਚਿਆਂ ਨੂੰ ਲਿਆਉਣ, ਇਹ ਵਿਰਾਸਤਾਂ ਵਿਖਾਉਣ, ਔਰ ਆਪਣੀ ਪੀੜ੍ਹੀ ਨੂੰ ਜੇ ਅਸੀਂ ਬਚਾਉਣਾ ਵਾ ਤਾਂ ਆਪਣੀ ਪੰਜਾਬੀ ਭਾਸ਼ਾ ਦੇ ਨਾਲ, ਮਾਤਰ ਭਾਸ਼ਾ ਦੇ ਨਾਲ ਜੋੜੀਏ।
ਤਾਂ ਬਿਲਕੁਲ ਅਠਾਰਾਂ ਸੌ ਅਠਾਰਾਂ ਤੋਂ ਲੈ ਕੇ ਅਠਾਰਾਂ ਸੌ ਸੈਂਤੀ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਇੱਥੇ ਰਹਿੰਦੇ ਰਹੇ ਨੇ। ਪਰ ਕੀ ਲੱਗਦਾ ਕਿ ਦੋ ਹਜ਼ਾਰ ਚਾਰ ਤੋਂ ਜਿਹੜਾ ਇਹ ਪੱਥਰ ਇੱਥੇ ਲਗਾਇਆ ਗਿਆ ਹੈ, ਤੁਹਾਨੂੰ ਦਿਖਾ ਦਈਏ ਕਿ ਪੰਜਾਬੀ 'ਚ ਤਾਂ ਨਹੀਂ ਲਿਖਿਆ ਪਰ ਹਿੰਦੀ ਦੇ ਵਿੱਚ ਦਿਨਾਂਕ ਪੰਦਰਾਂ ਦਸ ਦੋ ਹਜ਼ਾਰ ਚਾਰ ਦੁਆਰਾ ਇਸੇ ਰਾਸ਼ਟਰੀ ਮਹ ਮਹੱਤਵ ਕੇ ਸਮਾ ਸਮਾਰਕ ਕੇ ਰੂਪ ਮੇਂ ਸੰਸ ਸੰਸਕ੍ਰਿਤ ਘੋਸ਼ਿਤ ਕੀਆ ਗਿਆ ਥਾ। ਸੋ ਦੋ ਹਜ਼ਾਰ ਚਾਰ ਦੇ ਵਿੱਚ ਜਦ ਇੱਥੇ ਲੱਗਦਾ ਤਾਂ ਕਈ ਸਰਕਾਰਾਂ ਆਈਆਂ ਨੇ, ਕਈ ਸਰਕਾਰਾਂ ਜਾ ਚੁੱਕੀਆਂ ਨੇ। ਕੀ ਲੱਗਦਾ ਕਿ ਵੀਹ ਸਾਲਾਂ ਦੇ ਵਿੱਚ ਕਿਸੇ ਵੀ ਸਰਕਾਰ ਨੇ ਧਿਆਨ ਨਹੀਂ ਦਿੱਤਾ, ਜਾਂ ਜਿਹੜੇ ਆਮ ਲੋਕ ਨੇ ਉਹ ਵੀ ਆਪਣੀ ਜ਼ਿੰਮੇਵਾਰੀ ਭੁੱਲਦੇ ਜਾ ਰਹੇ ਨੇ? ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਇੱਥੇ ਆ ਕੇ ਆਸ਼ਕੀਆਂ ਮਾਰਦੇ ਨੇ। ਇੱਥੇ ਨੇੜੇ ਹੀ ਨਿਸ਼ਾਨ ਸਾਹਿਬ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਇੱਥੇ ਗੁਰੂ ਸਾਹਿਬ ਦਾ ਅਸੀਂ ਨਾਮ ਜਪਦੇ ਹਾਂ ਜਿਵੇਂ, ਤਾਂ ਨਿਸ਼ਾਨ ਸਾਹਿਬ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਜਿੱਥੇ ਨਿਸ਼ਾਨ ਸਾਹਿਬ ਹੈਗਾ ਉਹਦੇ ਨੇੜੇ ਹੀ ਆਸ਼ਕੀਆਂ ਮਾਰਨ ਦੇ ਲੋਕ ਪਹੁੰਚਦੇ ਨੇ। ਹਾਲਾਂਕਿ ਸਕੂਲਾਂ ਤੋਂ ਫੁੱਟ ਫੁੱਟ ਕੇ ਇੱਥੇ ਪਹੁੰਚਦੇ ਨੇ, ਘਰੋਂ ਸਕੂਲ ਕਹਿ ਕੇ ਨਿਕਲਦੇ ਨੇ, ਪਰ ਆ ਕੇ ਕੰਪਨੀ ਬਾਗ ਆਸ਼ਕਿਆਂ ਦਾ ਅੱਡਾ ਬਣਾ ਚੁੱਕੇ ਨੇ। ਸੋ ਇਹ ਨਿਸ਼ਾਨ ਸਾਹਿਬ ਦੀਆਂ ਤਸਵੀਰਾਂ ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਲੋਕਾਂ ਦੀ ਜ਼ਿੰਮੇਵਾਰੀ ਹੈ, ਲੋਕੀ ਵੀ ਭੁੱਲਦੇ ਜਾ ਰਹੇ ਨੇ, ਸਰਕਾਰਾਂ ਦੀ ਵੀ ਜ਼ਿੰਮੇਵਾਰੀ ਹੈ, ਸਰਕਾਰ ਵੀ ਭੁੱਲਦੀ ਜਾ ਰਹੀ ਹੈ। ਇੱਥੇ ਕਈ ਵਾਰ ਅਸੀਂ ਅੰਗਰੇਜ਼ ਆਉਂਦੇ ਦੇਖੇ ਨੇ, ਪਰ ਬਹੁਤ ਵਾਰ ਇੱਦਾਂ ਹੋਇਆ ਕਿ ਅੰਗਰੇਜ਼ ਵੀ ਆਪਣਾ ਇੰਗਲਿਸ਼ ਦੇ ਵਿੱਚ ਪੜ੍ਹਦੇ ਨੇ ਜਾਂ ਭਾਰਤ ਦੇ ਹਰ ਕੋਨੇ ਤੋਂ ਜਦ ਕੋਈ ਵੀ ਕਿਸੇ ਕੋਨੇ ਤੋਂ ਆਉਂਦਾ ਤਾਂ ਹਿੰਦੀ ਦੇ ਵਿੱਚ ਇਤਿਹਾਸ ਪੜ੍ਹ ਪੜ੍ਹਦਾ। ਅਸੀਂ ਮਾਣ ਕਰਦੇ ਹਾਂ ਕਿ ਹਿੰਦੀ ਅੰਗਰੇਜ਼ੀ ਦੇ ਵਿੱਚ ਲਿਖਿਆ, ਪਰ ਪੰਜਾਬੀ ਕਿੱਥੇ ਹੈ? ਮਹਾਰਾਜਾ ਰਣਜੀਤ ਸਿੰਘ ਜੀ ਦਾ ਇਤਿਹਾਸ ਹੈ, ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਨ੍ਹਾਂ ਤੋਂ ਅੱਜ ਅਸੀਂ ਗੁਲਾਮੀ ਤੋਂ ਛੁਟਕਾਰਾ ਪਾਇਆ। ਤਾਂ ਇਹ ਤਸਵੀਰਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਸਮਰ ਪੈਲਸ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ, ਉਸ ਦੇ ਥੱਲੇ ਉਰਦੂ ਦੇ ਵਿੱਚ ਵੀ ਲਿਖਿਆ ਹੋਇਆ, ਕਿਉਂਕਿ ਉਸ ਸਮੇਂ ਉਰਦੂ ਅਤੇ ਪੰਜਾਬੀ ਨੂੰ ਸਭ ਤੋਂ ਜ਼ਿਆਦਾ ਮਹੱਤਤਾ ਦਿੱਤੀ ਜਾਂਦੀ ਸੀਗੀ। ਪਰ ਕੀ ਹੁਣ ਸਰਕਾਰਾਂ ਜਾਂ ਲੋਕ ਆਪਣੀ ਜ਼ਿੰਮੇਵਾਰੀਆਂ ਸਮਝਣਗੇ? ਇੱਥੇ ਪੰਜਾਬੀ ਦੇ ਵਿੱਚ ਇਤਿਹਾਸ ਲਿਖਿਆ ਜਾਏਗਾ? ਕਿ ਸਾਡੀ ਆਉਣ ਵਾਲੀ ਪੀੜ੍ਹੀ ਇਤਿਹਾਸ ਸਾਡੀ ਪੰਜਾਬੀ ਮਾਂ ਬੋਲੀ ਯਾਦ ਰੱਖੇਗੀ? ਸਾਡੇ ਸਕੂਲਾਂ ਦੇ ਵਿੱਚ ਵੀ ਸਾਨੂੰ ਹਿੰਦੀ ਬੋਲਣ ਲਈ ਕਿਹਾ ਜਾਂਦਾ, ਸਾਨੂੰ ਅੰਗਰੇਜ਼ੀ ਬੋਲਣ ਦੇ ਲਈ ਕਿਹਾ ਜਾਂਦਾ, ਪਰ ਪੰਜਾਬੀ ਕਿੱਥੇ ਹੈ? ਕਿ ਸਾਨੂੰ ਮਾਂ ਬਾਪ ਜਦ ਜਨਮ ਦਿੰਦੇ ਨੇ ਬਹੁਤ ਖੁਸ਼ ਹੁੰਦੇ ਨੇ ਜਦ ਬੱਚਾ ਪਹਿਲਾ ਸ਼ਬਦ ਮਾਂ ਜਾਂ ਬਾਪ ਆਖਦਾ, ਤਾਂ ਕੀ ਉਹ ਸ਼ਬਦ ਪੰਜਾਬੀ ਦਾ ਨਹੀਂ ਹੈ? ਜਾਂ ਉਸ ਵੇਲੇ ਵੀ ਮੋਮ ਜਾਂ ਡੈਡ ਨਿਕਲਦਾ ਮੂੰਹ ਦੇ ਵਿੱਚੋਂ? ਪਹਿਲਾ ਸ਼ਬਦ ਤਾਂ ਅਸੀਂ ਮਾਂ ਆਪਣੇ ਬੱਚੇ ਤੋਂ ਮਾਂ ਜਾਂ ਪਿਓ ਸੁਣਨਾ ਚਾਹੁੰਦੇ ਹਾਂ, ਬਾਪ ਸੁਣਨਾ ਚਾਹੁੰਦੇ ਹਾਂ, ਪਰ ਜਦ ਬੱਚਾ ਵੱਡਾ ਹੁੰਦਾ ਤਾਂ ਉਸ ਦੇ ਮੂੰਹੋਂ ਪੰਜਾਬੀ ਸੁਣਨੀ ਸਾਨੂੰ ਗੰਦੀ ਲੱਗਣ ਲੱਗ ਜਾਂਦੀ ਹੈ। ਸੋ ਦੇਖਣਾ ਕਿ ਹੁਣ ਸਰਕਾਰਾਂ ਕਿੰਨੀਆਂ ਕੁ ਆਪਣੀ ਜ਼ਿੰਮੇਵਾਰੀਆਂ ਨਿਭਾਉਂਦੀਆਂ ਨੇ ਅਤੇ ਲੋਕ ਆਪਣੀ ਜ਼ਿੰਮੇਵਾਰੀ ਨੂੰ ਕਿੰਨਾ ਕੁ ਪਹਿਲ ਦਿੰਦੇ ਨੇ। ਜੁੜ ਰਹੋ Surkhab Tv ਦੇ ਲਈ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।